ਆ ਸ਼ਰਮਾ ਜੀ, ਆਪਾਂ ਗੱਲ ਕਰ ਰਹੇ ਸੀ ਧੂੰਮਾ ਦੇ ਬਾਰੇ ਤੇ Sukhbir Badal ਦੇ ਵਿਚਾਲੇ ਜੀ।
ਬਿਲਕੁਲ ਪ੍ਰਵੀਨ ਜੀ, ਇਹ ਮਾਮਲਾ ਅਸਲ ਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਜਾਣ ਦੀ ਲੋੜ ਹੈ ਕਿ ਦੋ ਦਸੰਬਰ ਦੇ ਜਦੋਂ ਫੈਸਲੇ ਆਉਂਦੇ ਨੇ, ਉਸ ਸਾਰੀ ਪ੍ਰਕਿਰਿਆ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਧਿਰ ਵੱਲੋਂ ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਤੋਰਨ ਦੀ ਪ੍ਰਕਿਰਿਆ ਅਪਣਾਈ ਗਈ, ਪਹਿਲਾਂ ਮਤਲਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜਿਹੇ ਜਿਹੇ ਦੋਸ਼ ਲਾ ਕੇ ਪਰਾਂ ਕੀਤਾ ਗਿਆ, ਉਹ ਤੋਂ ਬਾਅਦ ਗਿਆਨੀ ਰਘਵੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਨੂੰ ਲਾਂਭੇ ਕੀਤਾ ਗਿਆ।
ਹਾਂਜੀ, ਹੂੰ ਹੂੰ
ਇਸ ਤੋਂ ਤੁਰੰਤ ਬਾਅਦ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਬਾਬਾ ਟੇਕ ਸਿੰਘ ਧਨੌਲਾ ਦੇ ਨਾਮ ਦਾ ਐਲਾਨ ਹੋਇਆ, ਉਹ ਨਾਮ ਦੇ ਐਲਾਨ ਦੇ ਨਾਲ ਹੀ ਰੋਸਾ ਕਾਫੀ ਵੱਧ ਗਿਆ ਤੇ ਉਹਦੇ ਵਿੱਚ ਸੰਤ ਸਮਾਜ ਵੀ, ਬਾਬਾ ਧੂਮਾ ਹੋਰਾਂ ਦੀ ਧਿਰ ਵੀ, ਟਕਸਾਲ ਵੀ, ਨਿਹੰਗ ਜਥੇਬੰਦੀਆਂ ਵੀ, ਇਹ ਸਾਰੀਆਂ ਰੋਸੇ 'ਚ ਆ ਗਈਆਂ ਕਿ ਜੀ ਪੁਰਾਣੇ ਜਥੇਦਾਰ ਬਹਾਲ ਕਰੋ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਕਿ ਉਸ ਦੇ ਉੱਤੇ ਕੋਈ ਸਹਿਮਤੀ ਬਣਦੀ, ਇਹਨਾਂ ਨੇ ਤੈਅ ਸਮੇਂ ਦੇ ਉੱਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਤਾਜਪੋਸ਼ੀ ਕਰਨ ਦੀ ਬਜਾਏ ਰਾਤ ਨੂੰ ਹਨੇਰੇ 'ਚ, ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਅਜੇ ਤਖਤ ਸਾਹਿਬ ਤੇ ਨਹੀਂ ਹੋਇਆ ਸੀ, ਉਸ ਸਮੇਂ ਇਹਨਾਂ ਨੇ ਉਹਨਾਂ ਦੀ ਦਸਤਾਰਬੰਦੀ ਕਰਕੇ ਕਹਿਤਾ ਜੀ ਲਓ ਜੀ ਜਥੇਦਾਰੀ ਸੰਭਾਲ ਲਈ।
ਹੂੰ ਹੂੰ ਹੂੰ
ਤੇ ਇਹ ਤੋਂ ਸੰਤ ਸਮਾਜ ਖਾਸ ਕਰਕੇ ਬਾਬਾ ਧੂਮਾ ਹੋਰਾਂ ਨੇ ਫਿਰ ਇਕੱਤਰਤਾ ਸ਼ੁਰੂ ਕਰਤੀ, ਰੋਸਾ ਪ੍ਰਗਟਾਉਣਾ ਸ਼ੁਰੂ ਕਰਤਾ ਹੈ, SGPC ਦੀ ਬੈਠਕ ਦੇ ਸਮੇਂ ਧਰਨਾ ਲਾਤਾ। ਉਹ ਸਾਰੀ ਪ੍ਰਕਿਰਿਆ ਚਲਦੀ ਚਲਦੀ ਬਾਦਲਾਂ ਦੇ ਘਰ ਦੇ ਮੂਹਰੇ ਧਰਨੇ ਤੱਕ ਦੇ ਐਲਾਨ ਤੇ ਆ ਗਈ।
ਹੂੰ ਹੂੰ
ਤੇ ਇੱਧਰ ਕਿਸੇ ਨੇ ਫੂਕ ਮਾਰਤੀ ਹੋਣੀ ਕਿ ਜੀ ਦੇਖੋ ਆਪਾਂ ਨੂੰ ਤਾਂ ਭੀੜੇ ਚਾਹੀਦੀ ਆ, ਜੇ ਬਾਬਾ ਧੂਮਾ ਨਹੀਂ ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲ ਇਹਦੇ ਨਾਲੋਂ ਸ਼ਾਇਦ ਵੱਧ ਹੁੰਦੀ ਆ ਅੱਜ ਕੱਲ੍ਹ, ਕਿ ਆਪਾਂ ਉੱਧਰ ਨੂੰ ਚੱਲਦੇ ਹਾਂ।
ਠੀਕ ਆ।
ਚਲੋ ਉਹ ਗੱਲ ਪ੍ਰਵਾਨ ਚੜ੍ਹੀ ਤੇ ਉਹ ਕਾਰਜ ਕਰਨ ਲਈ ਹੋ ਸਕਦਾ ਦਿਸ਼ਾ ਨਿਰਦੇਸ਼ ਕੋਈ ਹੋ ਗਿਆ ਹੁਣ ਅੰਦਰ ਖਾਤੇ ਕੋਈ, ਸਭ ਨੂੰ ਪਤਾ ਜਿਵੇਂ SGPC ਕਹਿੰਦੀ ਅਸੀਂ ਤਾਂ ਜਥੇਦਾਰ ਮੁਲਾਜ਼ਮ ਰੱਖੇ ਨੇ ਤੇ ਮੁਲਾਜ਼ਮਾਂ ਤਾਂ ਹੁਕਮ ਚੜ੍ਹਦੇ ਨੇ, ਸੋ ਇਸ ਲਈ ਇਹ ਹੁਕਮ ਚਾੜ੍ਹੇ ਗਏ, ਕਿਹਨੇ ਚਾੜ੍ਹੇ ਸਭ ਨੂੰ ਪਤਾ।
ਹੂੰ ਸਹੀ।
ਸੋ ਜੀ ਉਹ ਦਿਨ ਆ ਗਿਆ ਤੇ ਪੰਜ ਸਿੰਘ ਸਾਹਿਬਾਨਾਂ ਨੇ ਬੈਠਕ ਕਰਕੇ ਜਿਸ ਤਰ੍ਹਾਂ ਇੱਕੋ ਦਿਨ ਰਣਜੀਤ ਸਿੰਘ ਗੌਹਰ ਵਾਲਾ ਮਸਲਾ, ਰਣਜੀਤ ਸਿੰਘ ਢੱਡਰੀਆਂ ਵਾਲਾ ਮਸਲਾ, ਗਿਆਨੀ ਗੁਰਮੁਖ ਸਿੰਘ ਵਾਲਾ ਮਸਲਾ, ਸਰਨਾ ਬ੍ਰਦਰ ਵਾਲਾ ਮਸਲਾ ਨਿਬੇੜਿਆ, ਤੇ ਉਹ ਪਟਨਾ ਸਾਹਿਬ ਵਾਲਾ ਮਾਮਲਾ ਐਡਾ ਬੜਾ ਹੋ ਗਿਆ ਕਿ ਉਹ ਆਮੋ ਸਾਹਮਣੇ ਅੱਜ ਉਹ ਦਿਨ ਆ ਜਦੋਂ ਹੁਣ ਕਮੇਟੀ ਜਾ ਰਹੀ ਹੈ, ਅੱਜ ਮੀਟਿੰਗ ਕਰੂਗੀ, ਜਦੋਂ ਕਿ ਉੱਥੋਂ ਦੀ ਪ੍ਰਬੰਧਕ ਕਮੇਟੀ ਆਪਣੇ ਪੰਜ ਸਿੰਘ ਸਾਹਿਬਾਨਾਂ ਨਾਲ ਖੜ ਗਈ ਹੈਂ, ਤੇ ਇੱਥੇ ਵਾਲੇ ਤਖਤਾਂ ਦੇ ਪੰਜ ਪਿਆਰੇ ਨੇ ਆਪਣੇ ਜਥੇਦਾਰ ਸਾਹਿਬ ਦੇ ਹੱਕ 'ਚ ਬਿਆਨ ਦਿੱਤੇ।
ਹੂੰ ਹੂੰ
ਸੋ ਇਹ ਟਕਰਾਅ ਵਾਲੀ ਸਥਿਤੀ ਨੂੰ ਅੱਜ ਟਾਲਣ ਲਈ ਕਮੇਟੀ ਜਾ ਰਹੀ ਆ।
ਹੂੰ ਹੂੰ
ਪਰ ਮਾਮਲਾ ਕੱਲਾ ਰਣਜੀਤ ਸਿੰਘ ਗੌਹਰ ਵਾਲਾ ਨਹੀਂ ਸੀ।
ਜੀ।
ਮੈਂ ਪਹਿਲੇ ਦਿਨ ਤੋਂ ਕਹਿੰਦਾ ਰਿਹਾ ਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਬਾਬਾ ਧੂਮਾ ਹੋਰਾਂ ਦੀ, ਟਕਸਾਲ ਦੀ ਔਰ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਜਿਵੇਂ ਆਪਸੇ ਟਕਰਾਅ, ਸ਼ਬੀਲ ਕਾਂਡ, ਉਹ ਸਾਰਾ ਕਾਂਡ, ਉਹ ਸਾਰੀ ਪ੍ਰਕਿਰਿਆ ਕਰਕੇ ਰਣਜੀਤ ਸਿੰਘ ਢੱਡਰੀਆਂ ਵਾਲੇ ਮਾਮਲੇ ਤੇ ਵੀ ਧੂਮਾ ਧਿਰ ਨਾਰਾਜ਼ ਸੀ।
ਹੂੰ ਜੀ।
ਪਰ ਇਹ ਸਾਰੀ ਕਾਰਜਵਿਧਾ ਦੇ ਦੌਰਾਨ Sukhbir Badal ਜਾਂ ਉਹਦੇ ਧੜੇ ਦੇ ਖਿਲਾਫ ਵੱਧਦੀ ਨਾਰਾਜ਼ਗੀ ਦੇ ਵਿਚਾਲੇ ਧੂਮਾ ਤੇ ਧਾਮੀ ਦੀ ਬਣੀ ਰਹੀ,
ਹੂੰ ਹੂੰ ਹੂੰ
ਕਿਉਂਕਿ ਦੋਏ ਇੱਕੋ ਨੁਕਤੇ ਤਾਂ ਸਾਂਝੇ ਸੀ ਨਾ। ਧਾਮੀ ਸਾਹਿਬ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਨਾਲ ਅਜੇ ਤੱਕ ਕੋਈ ਮੁਲਾਕਾਤ ਨਹੀਂ ਕਰ ਰਹੇ, ਉਹ ਤੋਂ ਦੂਰੀ ਬਣਾ ਕੇ ਚੱਲ ਰਹੇ ਨੇ, ਤੇ ਧੂਮਾ ਵੀ ਉਹਨਾਂ ਦੇ ਵਿਰੋਧ 'ਚ ਖੜੇ ਨੇ।
ਹੂੰ ਹੂੰ
ਸੋ ਇਹ ਦੋਵਾਂ ਧਿਰਾਂ ਨੂੰ ਕਿਤੇ ਨਾ ਕਿਤੇ ਇਸ ਮੁੱਦੇ ਤੇ ਇਕੱਠਿਆਂ ਹੋਣ ਦਾ ਮੌਕਾ ਮਿਲਿਆ ਜਾਂ ਇਹ ਸਬੱਬ ਬਣਾਇਆ ਗਿਆ।
ਤੇ ਕਹਿੰਦੇ ਧਾਮੀ ਜੀ ਨੇ ਵਿੱਚ ਪੈ ਕੇ ਫਿਰ Sukhbir Badal ਤੱਕ ਗੰਢ ਧੁੱਪ ਕਰਾਤੀ, ਗੱਠਜੋੜ ਕਰਾਤਾ।
ਠੀਕ ਹੈ।
ਗੱਠਜੋੜ ਦਾ ਆਧਾਰ ਇਹ ਆ ਕਿ ਜੀ ਨਵੇਂ ਜਥੇਦਾਰਾਂ ਨੂੰ ਤੋਰਿਆ ਜਾਵੇ, ਪੁਰਾਣੇ ਚਾਹੇ ਨਾ ਲਿਆਓ।
ਹੂੰ।
ਕਿ ਬਾਬਾ ਟੇਕ ਸਿੰਘ ਧਨੌਲਾ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀਆਂ ਸੇਵਾਵਾਂ ਸੰਪੰਨ ਕੀਤੀਆਂ ਜਾਣ ਤੇ ਨਵੇਂ ਜਥੇਦਾਰ ਲਾ ਦਿਓ।
ਖਤਮ ਕਰ।
ਠੀਕ ਆ, ਤੁਸੀਂ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਵੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਲਿਆਉਣਾ ਜਾਂ ਨਹੀਂ ਲਿਆਉਣਾ ਤੁਹਾਡੀ ਮਰਜ਼ੀ, ਪਰ ਇਹ ਤੋਰੋ।
ਹੂੰ ਹੂੰ ਹੂੰ
ਤੇ ਕਹਿੰਦੇ Sukhbir Badal ਵਾਲੀ ਧਿਰ ਨੇ ਹਾਮੀ ਭਰੀ ਹੈ ਕਿ ਅਸੀਂ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਤੋਰ ਦਿੰਦੇ ਹਾਂ, ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਤੋਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਾਲੀ ਵੀ ਸੇਵਾ ਲੈ ਲੈਂਦੇ ਹਾਂ, ਪਰ ਉਹਨਾਂ ਕੋਲ ਕੇਸਗੜ੍ਹ ਸਾਹਿਬ ਵਾਲੀ ਸੇਵਾ ਰਹਿਣ ਦਿਓ।
ਹੂੰ ਹੂੰ ਹੂੰ।
ਬਈ ਹੁਣ ਅਜੇ ਚਿੱਠੀ ਆਈ ਹੋਈ ਆ ਹੈ ਨਾ ਵਿਰਸਾ ਸਿੰਘ ਵਲਟੋਹਾ ਵਾਲੀ, ਉਹ ਵੀ ਤਾਂ ਕੰਮ ਕਰਾਉਣਾ। ਸੋ ਇਹ ਕਹਿੰਦੇ ਢੰਗ ਤਰੀਕਾ ਵੀ ਪਹਿਲਾਂ ਆਪਣੇ ਸਾਰੇ ਕੰਮ ਵੀ ਕਰਾ ਲਓ, ਜਦੋਂ ਕੌਮ 'ਚ ਰੋਸਾ ਜਾ ਕੇ ਤੇ ਉਸ ਬੰਦੇ ਨੂੰ ਪਰੇ ਕਰ ਦਿਓ, ਫਿਰ ਲੋਕਾਂ ਦਾ ਰੋਸਾ ਉਸੇ ਗੱਲ ਨਾਲ ਪਰੇ ਹੋ ਜਾਵੇ, ਇਹ ਪੁੱਛੋ ਹੀ ਨਾ ਕਿ ਕਰਾਇਆ ਕਿਹਨੇ ਆ ਕੰਮ।
ਹਾਂਜੀ ਹਾਂਜੀ ਬਿਲਕੁਲ। ਹੂੰ।
ਸੋ ਇਸ ਲਈ ਕਹਿੰਦੇ ਕੁਝ ਅਜਿਹੇ ਕੰਮ ਕਰਾਉਣੇ, ਉਹਨਾਂ 'ਚ ਇਹ ਵੀ ਕੰਮ ਕਰਾਉਣਾ ਅਜੇ। ਪਰ ਇਸ ਸਭ ਦੇ ਦਰਮਿਆਨ ਕਹਿੰਦੇ ਧੂਮਾ ਹੋਰੀ ਇਸ ਗੱਲ ਤੇ ਅੜ ਗਏ ਕਿ ਨਹੀਂ ਜੀ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਦੋਏ ਥਾਵਾਂ ਤੋਂ ਲਾਂਭੇ ਕਰੋ।
ਹੂੰ।
ਹੁਣ ਬਸ ਗੱਠਜੋੜ ਦਾ ਨੁਕਤਾ ਇਸ ਥਾਂ ਤੇ ਅੜਿਆ ਕਿ ਉਹ ਕਹਿੰਦੇ ਨੇ ਇੱਕ ਤਖਤ ਦੀ ਕੇਸਗੜ੍ਹ ਸਾਹਿਬ ਦੀ ਸੇਵਾ ਰੱਖ ਲੈਂਦੇ ਆ, ਬਾਕੀ ਥਾਵਾਂ ਤੋਂ ਇਹਨਾਂ ਨੂੰ ਵਿਹਲੇ ਕਰ ਦਿੰਦੇ ਆ ਤੇ ਦੂਸਰੇ ਜਥੇਦਾਰ ਸਾਹਿਬ ਨੂੰ ਵੀ ਵਿਹਲੇ ਕਰ ਦਿੰਦੇ ਆ। ਪਰ ਕਹਿੰਦੇ ਬਾਬਾ ਧੂਮਾ ਇਸ ਗੱਲ ਤੇ ਅੜ ਗਏ ਕਿ ਨਹੀਂ, ਨਵੇਂ ਲਿਆਓ, ਨਵੇਂ ਲਾਓ, ਤੇ ਧਾਮੀ ਸਾਹਿਬ ਨਵਿਆਂ ਦੀ ਭਾਲ ਪਹਿਲਾਂ ਤੋਂ ਕਰ ਰਹੇ ਨੇ। ਸੋ ਇਸ ਲਈ ਇਹ ਚਰਚਾ ਇਹ Akali Dal ਦੀ ਫਿਜ਼ਾ ਚੋਂ, ਸੰਤ ਸਮਾਜ ਦੇ ਵਿਹੜੇ ਚੋਂ ਬਾਹਰ ਆ ਗਈ ਹੈ ਕਿ ਇਹ ਗੰਢ ਧੁੱਪੇ ਗੱਠਜੋੜ ਹੋਣ ਜਾ ਰਿਹਾ, ਅੱਜ ਨਹੀਂ ਤਾਂ ਕੱਲ੍ਹ ਨੂੰ ਪ੍ਰਵਾਨ ਚੜ੍ਹੇਗਾ, ਔਰ ਜਦੋਂ ਪ੍ਰਵਾਨ ਚੜ੍ਹੇਗਾ ਤਾਂ ਉਹਦੇ ਵਿੱਚ ਉਹੀ ਕਾਰਵਾਈ ਨਿਕਲੇਗੀ ਜਿਹਦੀ ਗੱਲ ਆਪਾਂ ਤਿੰਨ ਚਾਰ ਦਿਨ ਪਹਿਲਾਂ ਕਰ ਚੁੱਕੇ ਹਾਂ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਦੀਆਂ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ।
ਹੂੰ। ਜੀ, ਇਹ ਕੀ ਇਹ ਪੋਸੀਬਲ ਹੈ ਜੇ ਮਤਲਬ ਇਹ ਸੰਭਵ ਹੈ ਕਿ ਜਦੋਂ ਮੰਨ ਲਓ ਕਿਸੇ ਦੀਆਂ ਕੋਈ ਸ਼ਰਤਾਂ, ਕਿਸੇ ਦੀਆਂ ਕੋਈ ਮੰਗਾਂ ਉਹ ਮੰਨ ਲਈਆਂ ਜਾਣ ਤੇ ਉਸ ਤੋਂ ਬਾਅਦ ਆਪਾਂ ਕਹਿਣਾ ਕਿ ਚਲੋ ਦੋਨਾਂ 'ਚ ਸੁਰ ਮਿਲ ਗਈ। ਗੱਲ ਤਾਂ ਤੁਹਾਡੀ ਤੁਰੀ ਸੀ ਇਸ ਗੱਲ ਤੋਂ ਵੀ ਜਿਹੜਾ ਜਥੇਦਾਰ ਨੂੰ ਜਥੇਦਾਰਾਂ ਨੂੰ ਹਟਾਉਣ ਦਾ ਜਿਹੜਾ ਤਰੀਕਾਕਾਰ ਆ ਉਹ ਗਲਤ ਆ, ਪਰ ਤੁਸੀਂ ਕਹਿੰਦੇ ਕਿ ਅਸੀਂ ਆਪਦੀ ਗੱਲ ਮੰਨਣ ਵਾਲੀ ਬਸ ਉਹ ਸਾਰਾ ਪਿਛਲਾ ਸਾਫ਼ ਕਰ ਦਿਓ। ਇਹ ਕਮਾਲ ਦਾ ਗੱਲ।
ਨਹੀਂ, ਇਹ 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 ਸਾਰੀ ਪੰਥਕ ਰਾਜਨੀਤੀ ਹੈ
ਹਾਂਜੀ।
ਤੇ ਰਾਜਨੀਤੀ ਵਿੱਚ ਕਈ ਵਾਰ ਲਏ ਹੋਏ ਪੈਂਤੜੇ ਪਲਟਣੇ ਪੈਂਦੇ ਆ, ਕਈ ਵਾਰ ਵਾਪਸ ਲੈਣੇ ਪੈਂਦੇ, ਇਹ ਸਾਰਾ ਉਹਦਾ ਹਿੱਸਾ ਹੈ।
ਹੂੰ। ਜੀ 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 ਬਿਲਕੁਲ।
ਬਾਬਾ ਧੂਮਾ ਹੋਰੀ ਇਹ ਵੀ ਨਹੀਂ ਚਾਹਣਗੇ ਨਾ ਕਿ ਮੈਂ ਬਿਲਕੁਲ ਇਸ ਦੌੜ ਚੋਂ ਬਾਹਰ ਹੋ ਜਾਵਾਂ ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਹੀ ਮੂਹਰੇ ਆ ਜਾਵੇ, ਉਸ ਲਈ ਉਹ ਬਣੇ ਵੀ ਤਾਂ ਰਹਿਣਾ ਚਾਹੁੰਦੇ ਆ ਨਾ ਉਹਦੇ ਵਿੱਚ।
ਹੂੰ।
ਸੋ ਤਾਂ ਕਿ ਜੇ Sukhbir Badal ਨਾਲ ਕੱਲ੍ਹ ਨੂੰ ਬੈਠਣਾ ਹੋਵੇ, ਗੋਡਾ ਤਾਂ ਸਾਡਾ ਹੀ ਦੋਵਾਂ ਦਾ ਖਹਿੰਦਾ ਹੋਵੇ ਨਾ।
ਹਾਂ ਵੀ। ਹੂੰ, ਸਹੀ, ਬਿਲਕੁਲ ਸਹੀ ਜੀ। ਅਗਲੀ ਗੱਲ ਕਰੀਏ Sukhbir Badal ਦੀ, ਕਹਿੰਦੇ ਇਹ ਉਸੇ ਦਾ ਹੀ ਵਿਰੋਧ ਕਰਨ ਪਹੁੰਚ ਗਏ ਜਿਹੜੀ ਪਾਲਿਸੀ ਬਾਦਲ ਦਲ ਨੇ ਲਿਆਂਦੀ ਸੀ ਆਪ 'ਚ।
ਸੁਖਬੀਰ ਸਿੰਘ ਬਾਦਲ ਇਸ ਮੌਕੇ ਪ੍ਰਧਾਨ ਨੇ, ਪਰ ਉਹਨਾਂ ਕੋਲ ਅਜੇ ਆਪਣੀ ਟੀਮ ਨਹੀਂ ਹੈਗੀ, ਨਾ ਅਜੇ ਵਰਕਿੰਗ ਕਮੇਟੀ, ਨਾ ਕਾਰਜਕਾਰਨੀ, ਨਾ ਕੁਛ, ਨਾ ਅਜੇ ਕੋਈ ਕਮੇਟੀ, ਨਾ ਕੁਛ।
ਜੀ। ਹੂੰ ਹੂੰ।
ਹੋ ਸਕਦਾ ਕਿ ਵਿਰਸਾ ਸਿੰਘ ਵਲਟੋਹਾ ਦੀ ਮਾਫੀ ਤੋਂ ਬਾਅਦ ਇਕੱਠਾ ਹੀ ਬਣਾ ਲੈਣਗੇ, ਫਿਰ ਬਾਅਦ ਚੋਂ ਨਾਮ ਪਾਉਣਾ, ਪਹਿਲਾਂ ਹੀ ਵਿਹਲੇ ਹੋ ਕੇ ਆ ਜਾਣ, ਉਹ ਤੋਂ ਬਾਅਦ ਹੀ ਆਪਾਂ ਕਰਦੇ ਹਾਂ।
ਹੂੰ। ਹੂੰ।
ਪਰ ਜਿਹੜੀ ਲੈਂਡ ਪੂਲਿੰਗ ਵਾਲਾ ਮਾਮਲਾ ਚੱਲ ਰਿਹਾ ਹੈ, ਲੁਧਿਆਣਾ ਖੇਤਰ ਦੇ ਚੌਂਤੀ ਪਿੰਡਾਂ ਦੀ ਮਤਲਬ ਕਰੀਬ ਚੌਵੀ ਹਜ਼ਾਰ ਏਕੜ ਜ਼ਮੀਨ ਦਾ ਮਾਮਲਾ ਹੈ, ਜਿਹਦੇ ਉੱਤੇ ਕਿਸਾਨ ਜਥੇਬੰਦੀਆਂ ਵੀ, ਇਲਾਕੇ ਦੇ ਲੋਕ ਵੀ ਵਿਰੋਧ ਕਰ ਰਹੇ ਨੇ ਤੇ ਮੁੱਖ ਮੰਤਰੀ Bhagwant Mann ਆਪਣੇ ਪੁਰਾਣੇ ਬਿਆਨੀਆਂ ਤੋਂ ਕਿ ਲੋਕਾਂ ਦੀ ਸਹਿਮਤੀ ਨਾਲ ਲਈ ਜਾਂਦੀ ਹੁੰਦੀ ਹੈ ਜ਼ਮੀਨ, ਏਦਾਂ ਨਹੀਂ ਹੁੰਦੀ, ਧੱਕਾ ਨਹੀਂ ਹੁੰਦਾ, ਹੈ ਨਾ, ਤੇ ਹੁਣ ਆਪ ਸਾਰਾ ਕੁਝ ਉਹੀ ਧੱਕਾ ਕਰ ਰਹੇ ਨੇ।
ਹੂੰ ਹੂੰ। ਜੀ। ਹੂੰ ਹੂੰ।
ਔਰ ਇਹ ਕੋਈ ਨਵੀਂ ਪਾਲਿਸੀ ਨਹੀਂ, ਕੋਈ ਕੁਛ ਨਹੀਂ, ਬਾਦਲਾਂ ਦੇ ਟਾਈਮ ਤੋਂ ਸ਼ੁਰੂ ਹੋਈ, ਕੈਪਟਨ ਨੇ ਵੀ ਇਸ ਨੂੰ ਅਮਲੀ ਜਾਮਾ ਅਪਣਾਇਆ ਤੇ ਉਸੇ ਨੂੰ ਤੁਸੀਂ ਲੈ ਕੇ ਆ ਰਹੇ ਹੋ।
ਹੂੰ।
ਬਸ ਉਹਦੇ ਵਿੱਚ ਇਹ ਹੈ ਕਿ ਮੂੰਹ ਮੱਥਾ ਨਵਾਂ ਸਵਾਰ ਲੈਂਦੇ ਹੋ, ਉਹਦੇ ਪਰ ਨਵਾਂ ਕਾਗਜ਼, ਨਵੀਂ ਜਿਲਦ ਚੜਾਉਣ ਦੇ ਨਾਲ ਕਿਤਾਬ ਨਵੀਂ ਨਹੀਂ ਹੋ ਜਾਂਦੀ।
ਹੂੰ।
ਸੋ ਇਸ ਲਈ ਇਹ ਇਹ ਉਹੀ ਫਾਰਮੂਲੇ ਨੇ ਪੁਰਾਣੇ।
ਨਹੀਂ ਹੋਣੀ।
ਪਰ ਇਸ ਮਸਲੇ ਤੇ ਹੁਣ ਜਥੇਬੰਦੀਆਂ ਔਰ ਆਵਾਮ ਦੇ ਵਿੱਚ ਰੋਸ ਪਨਪ ਰਿਹਾ ਕਿ ਵੀ ਐਦਾਂ ਜ਼ਮੀਨਾਂ ਐਕਵਾਇਰ ਕਰੀ ਜਾਓਗੇ।
ਹੂੰ।
ਇੱਕ ਪਾਸੇ ਭਾਰਤਮਾਲਾ ਪ੍ਰੋਜੈਕਟ, ਉਹਦੇ ਵਿੱਚ ਕਿਸਾਨਾਂ ਨਾਲ ਧੋਖੇ ਦਾ ਮਸਲਾ ਵੀ ਖੜਾ ਤੇ ਪੰਜਾਬ ਨੂੰ ਇਹਦੀ ਲੋੜ ਵੀ ਹੈ ਕਿ ਨਹੀਂ, ਇਹ ਵੀ ਸਵਾਲ ਖੜਾ, ਤੇ ਪੰਜਾਬ ਦੀਆਂ ਜ਼ਮੀਨਾਂ ਖੋਹਣ ਵਾਲੀ ਪ੍ਰਕਿਰਿਆ ਜਿਹੜੀ ਹੈ ਇਹ ਲਗਾਤਾਰ ਜਿਵੇਂ ਚੱਲ ਰਹੀ ਹੈ, ਉਹ ਸਵਾਲ ਵੀ ਖੜਾ, ਤੇ ਉਸੇ 'ਚ ਅੱਗੇ ਤੁਸੀਂ ਵਧਾ ਰਹੇ ਹੋ ਕਿ ਅਸੀਂ ਜੀ ਇਹ ਸ਼ਹਿਰ ਉਸਾਣਾ ਹੈ ਜੀ, ਇੱਥੇ ਜੀ ਕਲੋਨੀ ਕੱਟਣੀ ਹੈ ਜੀ, ਲਓ ਜੀ ਤੁਹਾਡੀ ਇੱਕ ਏਕੜ ਆ ਗਈ, ਤੁਹਾਨੂੰ ਜੀ ਇੱਕ ਪਲਾਟ ਮਿਲ ਜਾਣਾ ਜੀ, ਇੱਕ ਤੁਹਾਨੂੰ ਸ਼ੋਰੂਮ ਮਿਲ ਜਾਣਾ ਜੀ, ਤਿਆਰ ਅਸੀਂ ਕਰਕੇ ਦੇ ਦੇਣਾ ਤੁਹਾਡਾ ਤਾਂ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਬਈ ਜਿਹਦੇ ਕੋਲ ਹੈ ਹੀ ਇੱਕ ਕਿੱਲਾ ਤੇ ਉਹਦਾ ਇਹਦੇ ਵਿੱਚ ਆ ਗਿਆ, ਜਦੋਂ ਮਿਲੂ ਤਦ ਮਿਲੂ, ਚਾਰ ਸਾਲ ਨੂੰ, ਪੰਜ ਸਾਲ ਨੂੰ, ਉਨੇ ਸਾਲ ਕੀ ਖਾਣਾ ਉਹਨੇ?
ਸਹੀ ਹੈ, ਬਿਲਕੁਲ। ਹੂੰ। ਕੀ ਖਾਣਾ, ਸਹੀ ਹੈ।
ਸੋ ਇਹ ਸਾਰੀ ਜਿਹੜੀ ਮਾਮਲੇ ਨੇ ਇਹਨੂੰ ਬਚਣ ਦੀ ਲੋੜ ਹੈ। ਸੋ ਜਾਂ ਫਿਰ ਮੋਹਾਲੀ ਦੀ ਬਹੁਤ ਵੱਡੀ ਉਦਾਹਰਨ ਹੈ, ਜਿਨ੍ਹਾਂ ਦੇ ਕਰੋੜਾਂ ਕਰੋੜਾਂ ਦੇ ਕਿੱਲੇ ਹੋਏ ਤੇ ਬਾਅਦ ਚ ਉਹਨਾਂ ਚੋਂ ਨੱਬੇ ਪਰਸੈਂਟ ਮੁੜ ਕੇ ਸੈੱਟ ਨਹੀਂ ਹੋਏ।
ਹੂੰ। ਹੂੰ।
ਉਹ ਪੈਸੇ ਇੱਕ ਵਾਰ ਆਏ ਤੇ ਖੁਰਦ-ਬੁਰਦ ਹੋਏ, ਗੱਡੀਆਂ ਹੋ ਗਈਆਂ, ਕੋਠੀਆਂ ਹੋ ਗਈਆਂ, ਘਰ-ਬਾਰ ਹੋ ਗਏ, ਚਲੋ ਜੀ ਲੱਗ ਗਿਆ ਪੈਸਾ।
ਜੀ। ਹੂੰ ਹੂੰ। ਹੂੰ।
ਤੇ ਮੁੜ ਕੇ ਜੇ ਜ਼ਮੀਨ ਨਾ ਬਣੀ ਤੇ ਜੇ ਜ਼ਮੀਨ ਵੀ ਲਓਗੇ ਤੇ ਤਾਂ ਵੀ ਤਾਂ ਜ਼ਮੀਨ ਜਿਹੜੇ ਬੰਦਾ ਤੋਂ ਤੁਸੀਂ ਜਾ ਕੇ ਲਓਗੇ ਉਹ ਜ਼ਮੀਨ ਕੱਲ੍ਹ ਨੂੰ ਕਿੱਥੇ ਲੈਣ ਜੋਗਾ ਹੋਊਗਾ?
ਹੂੰ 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 ਹੂੰ। ਹੂੰ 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 ਹੂੰ।
ਤੁਸੀਂ ਕਰੋੜ ਵਾਲੇ ਨੇ ਜਾ ਕੇ ਕਿਤੇ ਚਾਲੀ ਲੱਖ ਵਾਲਾ ਕਿੱਲਾ ਲੈ ਲਿਆ ਤੇ ਚਾਲੀ ਲੱਖ ਵਾਲਾ ਕੱਲ੍ਹ ਨੂੰ ਕਿੱਥੇ ਜਾ ਕੇ ਲਊਗਾ ਭਾਈ?
ਜੀ। ਹੂੰ।
ਸੋ ਜ਼ਮੀਨ ਤਾਂ ਪੰਜਾਬ ਦੀ ਓਨੀ ਹੋਆ ਨਾ, ਇਹ ਵੀ ਸਵਾਲ ਖੜਾ।
ਉਹ ਨਹੀਂ ਹੋਇਆ, ਬਿਲਕੁਲ ਸਹੀ ਹੈ। ਹੂੰ।
ਇਹ ਸਭ ਦੇ ਦਰਮਿਆਨ Sukhbir Badal ਹੋਰੀ ਕਹਿੰਦੇ ਵੀ ਮੈਂ ਇਸ ਮਸਲੇ ਤੇ ਸਰਕਾਰ ਖਿਲਾਫ ਮੋਰਚਾ ਖੋਲ੍ਹਦਾ, ਮੈਂ ਧਰਨਾ ਲਾਉਣਾ।
ਠੀਕ ਹੈ।
ਕੱਲ ਇੱਕ ਦਿਨ ਦਾ ਧਰਨਾ ਸੀ ਤੇ ਧਰਨੇ ਦੇ ਦੌਰਾਨ ਦਲਜੀਤ ਸਿੰਘ ਚੀਮਾ ਸਾਰੇ ਨਾਮ ਗਿਣਾ ਰਹੇ ਸੀ ਕਿ ਇੱਥੇ ਪਰਉਪਕਾਰ ਸਿੰਘ ਵੀ ਬੈਠੇ ਨੇ, ਹੈਨਾ, ਇੱਥੇ ਜੀ ਆ ਮਤਲਬ ਕਿ ਭੁੰਦੜ ਸਾਹਿਬ ਵੀ ਬੈਠੇ ਨੇ, ਇੱਥੇ ਮਹੇਸ਼ਿੰਦਰ ਗਰੇਵਾਲ ਵੀ ਹੈ ਜੀ, ਇਹਨੇ ਵੀ ਬੋਲਣਾ, ਇਹਨੇ ਵੀ ਬੋਲਣਾ, ਹੈਨਾ।
ਹੂੰ ਹੂੰ। ਹੂੰ। ਹੂੰ।
ਪਰ ਗਰਮੀ ਇੰਨੀ ਸੀ, ਪ੍ਰਧਾਨ ਜੀ ਦੇ ਆਉਂਦੇ ਕਹਿੰਦੇ ਬਾਕੀ ਸਭ ਦੀ ਛੁੱਟੀ, ਪ੍ਰਧਾਨ ਜੀ ਉਹ ਬੋਲਣਗੇ। ਵੀ ਜਿਹੜੇ Akali Dal ਜੇਲ੍ਹਾਂ ਤੋਂ ਨਹੀਂ ਡਰਿਆ, ਜਿਹੜਾ Akali Dal ਹੈ ਡਾਂਗਾਂ ਤੋਂ ਨਹੀਂ ਡਰਿਆ, ਉਹਨੂੰ ਹੁਣ ਗਰਮੀ ਇੰਨੀ ਤਪਾਉਂਦੀ ਹੈ ਕਿ ਉਹ ਇੱਕ ਦਿਨ ਦਾ ਧਰਨਾ ਘੰਟਿਆਂ 'ਚ ਨਿਬੇੜ ਕੇ ਹੋ ਜਾਂਦਾ ਹੋ ਜਾਂਦਾ।
ਜੀ ਜੀ ਜੀ।
ਜਦੋਂ ਕਿ ਪੰਡਾਲ 'ਚ ਲੋਕ ਵੱਡੀ ਗਿਣਤੀ 'ਚ ਆਏ, ਇਕੱਠ ਚੰਗਾ ਸੀ।
ਸਹੀ ਹੈ। ਹੂੰ।
ਪਰ ਉਹਦੇ ਬਾਵਜੂਦ ਵੀ ਗਰਮੀ ਸਹਿਣ ਨਹੀਂ ਹੋਈ। ਤੇ ਫਿਰ ਐਂ ਇੱਕ ਦਿਨ ਦੇ ਚਾਰ ਘੰਟਿਆਂ ਦੇ ਧਰਨੇ ਨਾਲ ਮਸਲੇ ਹੱਲ ਹੋਣਗੇ?
ਹੂੰ।
ਧਰਾਤਲ ਤੇ ਲੜਾਈ ਕਦੋਂ ਲੜੂਗਾ Akali Dal? ਪਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਕੁਝ ਗਿਣਾਇਆ ਜੀ ਉੱਥੇ ਕਿ ਵਿਕਾਸ ਬਾਦਲ ਸਾਹਿਬ ਦੇ ਟਾਈਮ ਹੋਇਆ, ਸਾਡੀ ਸਰਕਾਰ ਲਿਆ ਦਿਓ, ਅਸੀਂ ਬਾਹਰਲੇ ਸੂਬਿਆਂ ਵਾਲਿਆਂ ਨੂੰ ਇੱਥੇ ਜ਼ਮੀਨਾਂ ਨਹੀਂ ਖਰੀਦਣ ਦਿਆ ਕਰਾਂਗੇ, ਹੈਂ ਅਸੀਂ ਫੈਸਲਾ ਕਰ ਦਾਂਗੇ।
ਜੀ। ਠੀਕ ਹੈ। ਹੂੰ। ਹੂੰ, ਹੂੰ।
ਵੀ ਬਾਦਲ ਸਾਹਿਬ ਵੀ ਚੋਣ ਮੈਨੀਫੈਸਟੋ ਸ਼ਾਮਲ ਕਰਕੇ ਲਿਆਏ ਸੀ, ਧਾਰਾ ਅਠੱਤਰ ਉਨਾਸੀ ਅੱਸੀ ਅਸੀਂ ਖਤਮ ਕਰ ਦਾਂਗੇ, ਪਾਣੀ ਵਾਲਾ ਮਸਲਾ ਸੀ ਹੱਲ ਕਰ ਦਾਂਗੇ, ਚੰਡੀਗੜ੍ਹ ਲੈ ਦਾਂਗੇ, ਉਹ ਸਾਰੇ ਚੋਣ ਮੈਨੀਫੈਸਟੋ 'ਚ ਸ਼ਾਮਲ ਹੁੰਦੇ ਰਹੇ ਨੇ।
ਹੂੰ। ਹੂੰ, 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 ਹੂੰ।
ਤੇ ਉਹ ਜੇ ਤੁਸੀਂ ਇਹ ਸ਼ਾਮਲ ਕਰ ਲਓਗੇ, ਕੀ ਗਰੰਟੀ ਕਰੀਏ ਭਾਈ ਕਹਿੰਦੇ।
ਹੂੰ।
ਫੇਰ ਇਹਦੇ ਨਾਲ ਹੀ ਮਤਲਬ ਕਿ ਹੋਰ ਸਾਰੇ ਦਾਅਵੇ ਵਾਅਦੇ ਨੌਕਰੀਆਂ ਵਾਲੇ ਕਿ ਪੰਜਾਬ ਦੇ ਮੁੰਡਿਆਂ ਨੂੰ ਨੌਕਰੀਆਂ ਦਿਆਂਗੇ, ਬਾਹਰਲਿਆਂ ਨੂੰ ਨਹੀਂ ਦਿਆਂਗੇ, ਹੁਣ ਵਾਲਿਆਂ 'ਚ ਬਾਹਰਲਿਆਂ ਨੂੰ ਮਿਲਦੀਆਂ।
ਜੀ।
ਪਰ ਜਿਹੜਾ ਲੈਂਡ ਪੂਲਿੰਗ ਵਾਲਾ ਮਸਲਾ ਕਿ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਇਹ ਕਿਉਂ ਭੁੱਲ ਜਾਂਦੇ ਨੇ ਸੁਖਬੀਰ ਬਾਦਲ ਸਾਹਿਬ ਕਿ ਤੁਸੀਂ ਉਪ ਮੁੱਖ ਮੰਤਰੀ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਇਹ ਲੈਂਡ ਪੂਲਿੰਗ ਵਾਲੀ ਸਕੀਮ ਤਹਿਤ ਤੁਸੀਂ ਨਵਾਂ ਚੰਡੀਗੜ੍ਹ ਪੈਦਾ ਕੀਤਾ।
ਹੂੰ, ਸਹੀ ਗੱਲ, ਬਿਲਕੁਲ ਸ
ਇਸ ਨੂੰ ਨਾਂ ਨੂੰ ਲੈ ਕੇ ਬਹੁਤ ਸਵਾਲ ਹੁੰਦੇ ਰਹੇ ਕਿ ਭਾਈ ਚੰਡੀਗੜ੍ਹ ਤੇ ਆਪਣਾ ਹੱਕ ਕਮਜ਼ੋਰ ਹੋ ਜਾਊਗਾ, ਇਹ ਨਾਮ ਨਾ ਰੱਖੋ, ਪਰ ਤੁਸੀਂ ਨਾਮ ਵੀ ਉਹ ਰਖਾਇਆ।
ਹੂੰ, ਨਾ ਰੱਖੋ, ਸਹੀ ਗੱਲ। ਹੂੰ।
ਤੇ ਇਸ ਲਈ ਇਸੇ ਕੰਮ ਨੂੰ Congress ਨੇ ਵੀ ਅੱਗੇ ਵਧਾਇਆ ਤੇ ਹੁਣ ਜੋ ਮਰਜ਼ੀ ਕਹੀ ਜਾਓ, ਹੈ ਨਾ। ਹੁਣ ਇਹ ਰਾਜਨੀਤਿਕ ਮੌਕੇ ਦੀ ਨਜ਼ਾਕਤ ਹੈ।
ਹੂੰ।
ਜੇ ਤੁਸੀਂ ਇਸ ਨੂੰ ਇਸ ਯੋਜਨਾ ਨੂੰ ਗਲਤ ਠਹਿਰਾਉਂਦੇ ਹੋ, ਫਿਰ ਆਪਣੇ ਕਾਰਜਕਾਲ ਦੌਰਾਨ ਹੋਈਆਂ ਫੈਸਲਿਆਂ ਨੂੰ ਵੀ ਗਲਤ ਠਹਿਰਾਉਣਾ ਪਊਗਾ।
ਜੀ।
ਜੇ ਤੁਸੀਂ ਕਿਸਾਨੀ ਧੱਕੇ ਨਾਲ ਮੰਨਦੇ ਹੋ ਕਿ ਜ਼ਮੀਨਾਂ ਖੋਹੀਆਂ ਜਾ ਰਹੀਆਂ, ਫਿਰ ਬਈ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਤਿੰਨ ਖੇਤੀ ਕਾਨੂੰਨਾਂ ਸਮੇਂ ਤਾਂ ਤੁਸੀਂ ਵੀ ਸਰਕਾਰ ਨਾਲ ਖੜ ਗਏ ਸੀਗੇ ਜਦੋਂ ਉਹ ਕਹਿੰਦੇ ਜ਼ਮੀਨਾਂ ਖੋਹਣੀਆਂ, ਤੇ ਕੰਨ ਇੱਧਰ ਨੂੰ ਨਹੀਂ ਕੰਨ ਉੱਧਰ ਨੂੰ ਫੜਿਆ ਤੇ ਤਰੀਕੇ ਤਾਂ ਜ਼ਮੀਨਾਂ ਖੋਹਣ ਦੇ ਚੱਲ ਰਹੇ ਨੇ।
ਹਾਂਜੀ। ਸਹੀ। ਹੂੰ।
ਸੋ ਇਹ ਅੱਜ ਨਹੀਂ ਤਾਂ ਸ਼ਾਇਦ ਦੇਰ ਨਾਲ ਸਮਝ ਆਵੇ, ਪਰ ਜਿਹੜੇ ਪਿੰਡ ਉੱਜੜਨੇ ਨੇ ਉਹ ਜ਼ਮੀਨਾਂ ਵਾਲਿਆਂ ਦੇ ਵੀ ਨਾਲੇ ਉੱਜੜਨੇ ਨੇ, ਬੇਜ਼ਮੀਨਾਂ ਦੇ ਵੀ ਨਾਲੇ ਉੱਜੜਨੇ।
ਨਾਲ ਉਜੜਦੇ, ਸਹੀ।
ਸੋ ਇਹ ਉਜਾੜਾ ਬਹੁਤ ਦੂਰ ਤੱਕ ਜਾਣਾ, ਸ਼ਾਇਦ ਇਹਦੀ ਮਾਰ ਅਸੀਂ ਅਜੇ ਨਹੀਂ ਸਮਝ ਰਹੇ, ਅਗਲੇ ਦਸ ਸਾਲਾਂ 'ਚ ਦ੍ਰਿਸ਼ ਬਹੁਤ ਖਤਰਨਾਕ ਹੋ ਸਕਦਾ
ਹੂੰ। ਬਿਲਕੁਲ ਸ਼ਰਮਾ ਜੀ, ਜਿਵੇਂ ਤੁਸੀਂ ਕਿਹਾ ਹੀ ਸੀਗਾ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਬੰਦਿਆਂ ਦੀ ਇੱਥੇ ਜ਼ਮੀਨ ਵਿਕੂਗੀ ਤੇ ਜ਼ਮੀਨ ਤਾਂ ਪੰਜਾਬ 'ਚ ਓਨੀ ਆ ਨਾ, ਮਾਲਕ ਵਧੀ ਜਾਣਗੇ ਤੇ ਇਹਦਾ ਮਤਲਬ ਹੈ ਜ਼ਮੀਨ ਦੀ ਗਿਣਤੀ ਕਿੱਲਿਆਂ ਦੀ ਘਟੀ ਜਾਊਗੀ, ਜਿੰਨੇ ਜਿੰਨੇ ਮਾਲਕ ਵਧੀ ਜਾਣਗੇ ਤੇ ਹੋਰ ਜ਼ਮੀਨ ਕਿੱਥੋਂ ਲਿਆਵਾਂਗੇ। ਪਹਿਲਾਂ ਹੀ ਪੰਜਾਬ ਦੇ ਵਿੱਚ ਉਪਜਾਊ ਇਲਾਕਾ ਬਹੁਤ ਵੱਡਾ ਹੈ, ਉਪਜਾਊ ਇਲਾਕਾ ਸ਼ਹਿਰਾਂ ਦੀ ਮਾਰ ਦੇ ਹੇਠ ਤੇ ਕੰਕਰੀਟ ਦੇ ਜੰਗਲ ਹੇਠ ਦਬ ਚੁੱਕਿਆ। ਆਪਾਂ ਇੱਕ ਦਿਨ ਤੁਹਾਨੂੰ ਯਾਦ ਹੋਣਾ ਆਪਾਂ ਚਰਚਾ ਵੀ ਕੀਤੀ ਸੀ ਇਹਦੇ ਉੱਤੇ।
ਜੀ।
ਅਗਲੀ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੀ ਕਹਿੰਦੇ ਖਾਸੀ ਚਰਚਾ ਹੋ ਰਹੀ ਹੈ ਅੱਜ ਕੱਲ੍ਹ ਪੰਜਾਬ ਦੀ ਰਾਜਨੀਤੀ ਦੇ ਵਿੱਚ। ਪਹਿਲਾਂ ਤਾਂ ਕਿਤੇ ਕੋਈ ਨਹੀਂ ਸੀ ਜ਼ਿਕਰ ਆਉਂਦਾ, ਅੱਜ ਕੱਲ੍ਹ ਨਸ਼ੇ ਦੇ ਸਬੰਧ ਦੇ ਵਿੱਚ ਜ਼ਿਕਰ ਆ ਰਿਹਾ ਹੈ। ਦੋਸ਼ ਲੱਗ ਰਹੇ ਨੇ ਕਿ ਕੈਪਟਨ ਨੇ ਵੱਡੇ ਨਸ਼ਾ ਤਸਕਰਾਂ ਵਾਲੀ ਫਾਈਲ ਦੱਬ ਲਈ ਸੀ।
ਪ੍ਰਵੀਨ ਜੀ, ਅਸਲ 'ਚ ਪੰਜਾਬ 'ਚ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ,
ਹਾਂਜੀ, ਚੱਲ
ਤੇ ਉਹ ਯੁੱਧ ਚੱਲ ਰਿਹਾ ਇਸ਼ਤਿਹਾਰਬਾਜ਼ੀ ਦਾ ਯੁੱਧ, ਬੈਨਰ ਪੋਸਟਰਾਂ ਦਾ ਯੁੱਧ, ਹੈ ਨਾ, ਰੈਲੀਆਂ ਧਰਨਿਆਂ ਦਾ ਯੁੱਧ, ਹੈ ਨਾ, ਉਹਦੇ ਵਿੱਚ ਮਤਲਬ ਮਾਸਟਰਾਂ ਦੀ ਦੁਕਾਨਾਂ ਚੈੱਕ ਕਰਾਉਣ ਦਾ, ਪੁਲਿਸ ਤੋਂ ਸੈਮੀਨਾਰ ਕਰਾਉਣ ਦਾ, ਪੰਚਾਇਤਾਂ ਇਕੱਠੀਆਂ ਕਰਕੇ ਨਸ਼ੇ ਵਿਰੁੱਧ ਫੈਸਲਾ ਕਰਨ ਦਾ, ਮਤਲਬ ਇੱਦਾਂ ਨਸ਼ਾ ਮੁਕਾ ਰਹੇ ਨੇ।
ਹੂੰ ਹੂੰ। ਹੂੰ ਹੂੰ। ਹੂੰ। ਹੂੰ, ਹੂੰ, ਹੂੰ। ਹੂੰ।
ਚਲੋ ਜੇ ਇੱਦਾਂ ਮੁੱਕਦਾ ਹੋਵੇ ਫਿਰ ਤਾਂ ਕੈਪਟਨ ਵੀ ਮੁਕਾ ਗਏ ਸੀ। ਕੈਪਟਨ ਕਹਿੰਦਾ, ਪਿਛਲੇ ਦੋ ਕੁ ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਕਿ ਮੈਂ ਅੜਤਾਲੀ ਹਜ਼ਾਰ ਨਸ਼ਾ ਤਸਕਰ ਅੰਦਰ ਦੇਤੇ ਸੀ, ਤੇ ਉਹ ਕਹਿੰਦਾ ਕਿ ਜਿਹੜਾ ਮੈਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਮੈਂ ਤਾਂ ਪੂਰੀ ਕਰਤੀ ਸੀ।
ਠੀਕ ਹੈ। ਹੂੰ।
ਬਈ ਜੇ ਅੜਤਾਲੀ ਹਜ਼ਾਰ ਨਸ਼ਾ ਤਸਕਰ ਅੰਦਰ ਦਿੱਤੇ ਹੁੰਦੇ, ਅੱਜ ਫਿਰ ਨਸ਼ੇ ਦੇ ਨਾਂ ਦੇ ਉੱਤੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਨਾ ਲੱਗ ਰਿਹਾ ਹੁੰਦਾ, ਅੱਜ ਆ ਯੋਜਨਾਵਾਂ ਦੇ ਨਾਂ ਦੇ ਉੱਤੇ ਦਿੱਲੀ ਵਾਲੇ ਪੈਸੇ ਨਾ ਇਕੱਠੇ ਕਰ ਰਹੇ ਹੁੰਦੇ।
ਹੂੰ। ਸਹੀ, ਸਹੀ।
ਸੋ ਇਹ ਇਹ ਸਾਰਾ ਇਸ਼ਤਿਹਾਰਬਾਜ਼ੀ ਦਾ ਧੰਦਾ ਸਭ ਨੂੰ ਪਤਾ ਕਿ ਇਹਦੇ ਪਿੱਛੇ ਕੀ ਕਹਾਣੀ ਹੈ।
ਹੂੰ, ਹੂੰ।
ਸੋ ਇਸ ਲਈ ਹੁਣ ਫਿਰ ਇਹ ਜੇ ਜੇ ਅੜਤਾਲੀ ਹਜ਼ਾਰ ਅੰਦਰ ਦਿੱਤੇ ਹੁੰਦੇ ਪੰਜਾਬ 'ਚ ਫਿਰ ਅਜੇ ਵੀ ਤਸਕਰ ਹੁੰਦੇ, ਤੇ ਜੇ ਸਖਤੀ ਕੀਤੀ ਹੁੰਦੀ।
ਜੀ, ਜੀ। ਹੂੰ।
ਉਹਨਾਂ ਦੇ ਇਸ ਬਿਆਨ ਨੂੰ ਕਾਊਂਟਰ ਕਰਨ ਲਈ ਸਾਹਮਣੇ ਆਏ ਉਹਨਾਂ ਦੇ ਨਾਲ ਦੇ ਹੀ ਸਾਥੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ 'ਚ ਰਹੇ, ਗ੍ਰਹਿ ਮੰਤਰੀ ਰਹੇ, ਸੁਖਜਿੰਦਰ ਸਿੰਘ ਰੰਧਾਵਾ, ਅੱਜ ਕੱਲ੍ਹ ਮੈਂਬਰ ਪਾਰਲੀਮੈਂਟ ਨੇ।
ਠੀਕ ਹੈ। ਹੂੰ, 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 ਹੂੰ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਅਸੀਂ ਬਹੁਤ ਕੈਪਟਨ ਸਾਹਿਬ ਕੋਲ ਜਾ ਕੇ ਪਿੱਟਣਾ, ਮੈਂ ਕਹਿਣਾ ਕੈਪਟਨ ਸਾਹਿਬ ਆਪਣੇ ਪਰਿਵਾਰ ਤੇ ਵਾਹਿਗੁਰੂ ਦੀ ਬਹੁਤ ਬਖਸ਼ ਹੈ, ਆਪਾਂ ਇੱਥੇ ਤੱਕ ਆ ਗਏ ਹਾਂ, ਕੁਝ ਚੰਗਾ ਕਰ ਜੋ, ਆ ਕਾਰਵਾਈ ਕਰੋ, ਠੀਕ ਹੈ ਹੋ ਜਾਊਗਾ।
ਹੂੰ।
ਕਹਿੰਦੇ ਇੱਕ ਦੋ ਦਿਨ ਗੱਲ ਕਰਨੀ, ਮੁੜ ਕੇ ਫਿਰ ਚੁੱਪ। ਉਹ ਕਹਿੰਦੇ ਕਿ ਇੱਕ ਵੱਡੀ ਤਕੜੇ ਤਸਕਰਾਂ ਦੀ ਫਾਈਲ, ਨਾਮੀ ਗ੍ਰਾਮੀ ਤਸਕਰਾਂ ਦੀ ਫਾਈਲ, ਜਿਹੜੀਆਂ ਰਾਜਨੀਤਿਕ ਧਿਰਾਂ ਨਾਲ ਵੀ ਤਾਲੁਕਾਤ ਸੀ ਜਾਂ ਖੁਦ ਰਾਜਨੀਤਿਕ ਧਿਰਾਂ ਸੀ, ਉਹਨਾਂ ਦੇ ਨਾਮਾਂ ਵਾਲੀ ਫਾਈਲ ਜਨਾਬ ਨੇ ਦੱਬ ਕੇ ਹੀ ਰੱਖ ਲਈ ਸੀਐਮ ਹਾਊਸ 'ਚ, ਕਹਿੰਦੇ ਬਾਹਰ ਹੀ ਨਹੀਂ ਕੱਢੀ।
ਹੂੰ। ਹੂੰ, ਹੂੰ। ਓ ਅੱਛਾ।
ਕਹਿੰਦੇ ਐਸਟੀਐਫ ਜਾਂਚ ਦੀ ਮਨਜ਼ੂਰੀ ਦੀ ਉਡੀਕ ਕਰਦੀ ਰਹੀ ਪਰ ਜਾਂਚ ਦੀ ਮਨਜ਼ੂਰੀ ਉਹ ਨਹੀਂ ਦਿੱਤੀ,
ਹੂੰ।
ਤੇ ਕਹਿੰਦੇ ਅਸੀਂ ਬਹੁਤ ਪਿੱਟੇ, ਬਹੁਤ ਕਹੇ, ਕਾਰਵਾਈ ਨਹੀਂ ਹੋਈ। ਸੋ ਇਸ ਲਈ ਕਹਿੰਦੇ ਕਿ ਸੁਖਜਿੰਦਰ ਰੰਧਾਵਾ ਕਹਿੰਦੇ ਕੈਪਟਨ ਸਾਹਿਬ ਤੁਸੀਂ ਤਾਂ ਨਾ ਕਹੋ ਕਿ ਤੁਸੀਂ ਆਪਣਾ ਵਾਅਦਾ ਵਫਾ ਕੀਤਾ।
ਹੂੰ।
ਹੁਣ ਸਵਾਲ ਇਹ ਆ ਕਿ ਜੇ ਸੁਖਜਿੰਦਰ ਰੰਧਾਵਾ ਸੱਚ ਬੋਲ ਰਹੇ ਨੇ, ਫਾਈਲ ਦੱਬੀ ਹੋਈ ਸੀ, ਤੇ ਫਿਰ ਚੰਨੀ ਦਾ ਵਜਨ ਤਾਂ ਭਾਈ ਬਹੁਤ ਘੱਟ ਸੀ ਕੈਪਟਨ ਨਾਲੋਂ, ਚੰਨੀ ਹੇਠੋਂ ਕਢਾ ਲੈਂਦੇ ਫਾਈਲ।
ਹੂੰ, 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 ਹੂੰ।
ਚੰਨੀ ਦੇ ਟਾਈਮ ਵੀ ਤਾਂ ਸਰਕਾਰ Congress ਦੀ ਉਹ ਸੀ, ਉਸ ਸਮੇਂ ਵੀ ਤੁਸੀਂ ਪਾਵਰ 'ਚ ਸੀ, ਸਾਰਾ ਕੁਝ ਤੁਹਾਡੇ ਕੋਲ ਮੰਤਰਾਲਾ ਸੀ, ਸਾਰਾ ਕੁਝ ਸੀ, ਤਾਂ ਫਿਰ ਕਿਉਂ ਨਹੀਂ ਹੋਈ ਕਾਰਵਾਈ?
ਹੂੰ, ਜੀ। ਹੂੰ, ਹੂੰ, ਹੂੰ। ਸਹੀ। ਹੂੰ।
ਸੋ ਇਸ ਲਈ ਇਹ ਸਿਆਸੀ ਤੋਹਮਤਬਾਜ਼ੀ ਤੋਂ ਉੱਪਰ ਕੁਝ ਨਹੀਂ ਲੱਗਦਾ। ਕਾਰਵਾਈ ਕਿਉਂ ਨਹੀਂ ਹੋਈ, ਇਹ ਬਹੁਤ ਵੱਡਾ ਸਵਾਲ ਹੈ।
ਹੂੰ, ਹੂੰ।
ਤੇ ਜੇ ਇਸੇ ਸਵਾਲ 'ਚ ਜਾਣਾ ਤਾਂ ਮੌਜੂਦਾ ਸਰਕਾਰ ਮੂਹਰੇ ਵੀ ਇਹੀ ਸਵਾਲ ਖੜਾ ਕਿ ਵੀ ਕਾਰਵਾਈ ਕਿੱਥੇ ਹੋ ਰਹੀ ਹੈ।
ਹੂੰ।
ਕਾਰਵਾਈ ਤਾਂ ਹੁੰਦੀ ਹੈ ਤੁਸੀਂ ਚੇਨ ਤੋੜ ਦੋ, ਤੁਸੀਂ ਥਾਰ ਵਾਲੀ ਬੀਬੀ ਤਾਂ ਚੱਕੀ, ਇੱਕ ਵਾਰ ਨਹੀਂ ਦੋ ਵਾਰ ਚੱਕ ਲਈ ਹੁਣ,
ਹੂੰ, ਹੂੰ।
ਪਰ ਜੇ ਉਹ ਚਿੱਟਾ ਨਹੀਂ ਲਿਆਈ ਸੀ ਫਿਰ ਉਹਦੀ ਬਦਨਾਮੀ ਕਿਉਂ?
ਹੂੰ।
ਕੀ ਉਹ ਰੀਲ ਵਾਲੀ ਬੀਬੀ ਹੈ ਤਾਂ, ਜਾਂ ਉਹ ਚੈਨਲਾਂ ਤੇ ਬੋਲ ਗਈ ਇਸ ਲਈ ਹੁਣ ਕਾਰਵਾਈ?
ਹੂੰ।
ਜੇ ਉਹ ਚਿੱਟਾ ਲਿਆਈ ਸੀ, ਚਿੱਟਾ ਫੜਿਆ ਸੀ, ਫਿਰ ਭਾਈ ਕਿਤੋਂ ਲਿਆਈ ਸੀ, ਉਹ ਕਿੱਥੇ ਹੈ?
ਹੂੰ। ਸਹੀ ਹੈ, ਸਹੀ, ਬਿਲਕੁਲ।
ਉਹ ਉਹ ਅੱਗੇ ਕਿਤੋਂ ਲਿਆਉਂਦਾ ਸੀ, ਉਹ ਕਿੱਥੇ ਹੈ? ਚੇਨ ਤੋੜਨ ਲਈ ਕਾਰਵਾਈ ਕਿੱਥੇ ਹੈ ਤੁਹਾਡੀ?
ਹੂੰ। ਹੂੰ, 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 ਸਹੀ।
ਅੜਤਾਲੀ ਹਜ਼ਾਰ ਤਸਕਰ, ਉਹ ਤਸਕਰ ਉਹੀ ਹੁੰਦੇ ਨੇ ਜਿਹੜੇ ਵਿਚਾਰੇ ਪਿੰਡਾਂ 'ਚ ਲੈ ਲੈ ਕੇ ਖਾਂਦੇ ਨੇ, ਤੇ ਜਾਂ ਕਈ ਉਹ ਆ ਜਾਂਦੇ ਨੇ ਜਿਹੜੇ ਮਤਲਬ ਕਿ ਆਪਣੀ ਨਹੀਂ ਖਰੀਦ ਸਕਦੇ, ਫਿਰ ਇੱਕ ਹੋਰ ਦਾ ਸੌਦਾ ਕਰਾਉਂਦੇ ਨੇ ਤੇ ਉਹਨਾਂ ਕੁ ਕਰਨ ਲੱਗ ਜਾਂਦੇ ਨੇ, ਕੋਈ ਮੁਹੱਲੇ 'ਚ ਵੇਚਣ ਲੱਗ ਜਾਂਦਾ, ਕੋਈ ਗਲੀ 'ਚ ਵੇਚਣ ਲੱਗ ਜਾਂਦਾ।
ਹੂੰ। ਹੂੰ, ਬਿਲਕੁਲ। ਗਲੀ ਦੇ ਵਿੱਚ।
ਜਨਾਬ ਜਿਹੜਾ ਪੰਜਾਬ ਨੂੰ ਵੇਚ ਰਿਹਾ ਉਹ ਸਪਲਾਇਰ ਕਦੋਂ ਫੜਨੇ ਆ, ਉਹ ਦੱਸੋ।
ਹੂੰ, ਸਹੀ ਹੈ।
ਉਹ ਦੋ ਸਰਕਾਰਾਂ ਚੁੱਪ ਨੇ।
ਹੂੰ।
ਜੀ ਬਿਲਕੁਲ। ਦੇਖੋ ਗੱਲ ਤਾਂ ਇਹੀ ਹੈ ਨਾ ਵੀ ਜੀਤੋ ਕਹਿੰਦੇ ਜੀ ਨਸ਼ਾ ਲੈਣ ਗਈ ਸੀ, ਜੀਤੋ ਲਿਆਂਦਾ। ਬਿਲਕੁਲ ਸ਼ਰਮਾ ਜੀ, ਇਹ ਗੱਲ ਇਹ ਕਿਸੇ ਵੀ ਮਾਮਲੇ 'ਚ ਸਰਕਾਰ ਇਸ ਤਹਿ ਤੱਕ ਨਹੀਂ ਜਾਂਦੀ ਅਸਲ 'ਚ। ਉਹ ਜਿਹੜੀ ਪਹਿਲੀ ਕੜੀ ਆ ਉਹਨੂੰ ਜ਼ਰੂਰ ਡੱਕ ਲਿਆ ਜਾਂਦਾ, ਪਰਚੇ ਪਾ ਦਿੱਤੇ ਜਾਂਦੇ, ਆਪਾਂ ਦੇਖਦੇ ਹੀ ਹਾਂ। ਨੰਬਰ ਗੇਮ ਦੀ ਗੱਲ ਆਪਾਂ ਇੱਕ ਦਿਨ ਪਹਿਲਾਂ ਵੀ ਕੀਤੀ ਸੀ, ਨੰਬਰ ਗੇਮ 'ਚ ਸਾਰਾ ਕੁਝ ਉਲਝ ਕੇ ਰਹਿ ਜਾਂਦਾ ਜੀ। ਅਗਲੀ ਗੱਲ ਕਰੀਏ ਪੰਜਾਬ ਦੀਆਂ ਜੇਲ੍ਹਾਂ ਦੀ। ਸ਼ਰਮਾ ਜੀ ਕਹਿੰਦੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੈਦੀ ਘੱਟ ਨੇ ਤੇ ਬੰਦੀ ਵੱਧ ਨੇ।
ਰਵੀਨ ਜੀ, ਅਸਲ 'ਚ ਇਹ ਮਾਮਲਾ ਵੀ ਨਸ਼ੇ ਵਾਲੀ ਕੜੀ ਚੋਂ ਹੀ ਨਿਕਲਿਆ।
ਜੀ।
ਮਤਲਬ ਪੰਜਾਬ ਸਰਕਾਰ, ਜਿਵੇਂ ਕੈਪਟਨ ਅਮਰਿੰਦਰ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ ਅੜਤਾਲੀ ਹਜ਼ਾਰ, ਉਵੇਂ ਪੰਜਾਬ ਸਰਕਾਰ ਦਮ ਭਰਦੀ ਆ ਕਿ ਅਸੀਂ ਮਾਰਚ, ਅਪ੍ਰੈਲ, ਮਈ ਤਿੰਨ ਮਹੀਨੇ ਵੀ ਪੂਰੇ ਨਹੀਂ, ਸਤਾਸੀ ਕੁ ਦਿਨ, ਮਤਲਬ ਮਾਰਚ ਇੱਕ ਮਾਰਚ ਤੋਂ ਲੈ ਕੇ ਆ ਮਈ ਦੇ ਲੰਘੇ ਕੱਲ੍ਹ ਕੁ ਦੋ ਦਿਨਾਂ ਤੱਕ, ਅਸੀਂ ਕਹਿੰਦੇ ਤੇਰਾਂ ਹਜ਼ਾਰ ਅੱਠ ਸੌ ਛਿਆਹਠ ਤਸਕਰ, ਨਸ਼ਾ ਤਸਕਰ ਫੜ ਕੇ ਅੰਦਰ ਦੇ ਦਿੱਤੇ।
ਹੂੰ ਹੂੰ। ਜੀ। ਹੂੰ ਹੂੰ। ਠੀਕ ਹੈ ਜੀ।
ਹੁਣ ਜੇ ਤੇਰਾਂ ਹਜ਼ਾਰ ਨਸ਼ਾ ਤਸਕਰ ਪੰਜਾਬ ਸਰਕਾਰ ਨੇ ਫੜ ਲਏ ਤੇ ਫਿਰ ਇਹਦੇ ਨਾਲ ਕਹਿੰਦੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦੀਆਂ ਦੀ ਗਿਣਤੀ ਵੱਧ ਗਈ, ਮਤਲਬ ਜਿਹੜੇ ਸਜ਼ਾ ਜਾਬਤਾ ਕੈਦੀ ਨਹੀਂ ਹੈਗੇ ਅਜੇ, ਜਿਹੜੇ ਟ੍ਰਾਇਲ ਤੇ ਨੇ, ਜਿਨ੍ਹਾਂ ਦੀਆਂ ਸੁਣਵਾਈਆਂ ਚੱਲਦੀਆਂ ਨੇ, ਕੇਸ ਚੱਲਦੇ ਨੇ, ਜੁਡੀਸ਼ੀਅਲ ਹਿਰਾਸਤ 'ਚ ਨੇ, ਉਹ ਸਾਰੀ ਪ੍ਰਕਿਰਿਆ 'ਚ।
ਹੂੰ। ਹੂੰ।
ਸੋ ਇਸ ਲਈ ਕਹਿੰਦੇ ਕਿ ਉਹ ਤੇਰਾਂ ਹਜ਼ਾਰ ਅੱਠ ਸੌ ਛਿਆਹਠ ਤਸਕਰ ਨੇ ਜਿਹੜੇ, ਉਹ ਅਸੀਂ ਫੜ ਲਏ।
ਹੂੰ ਹੂੰ।
ਤੇ ਇਸ ਤਰ੍ਹਾਂ ਮਤਲਬ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦੀਆਂ ਦੀ ਗਿਣਤੀ ਵੱਧ ਰਹੀ ਆ ਤੇ ਕੈਦੀਆਂ ਦੀ ਗਿਣਤੀ ਬਹੁਤ ਘੱਟ ਆ।
ਹੂੰ।
ਉਹ ਕਹਿੰਦੇ ਪੰਜਾਬ ਦੀਆਂ ਜੇਲ੍ਹਾਂ 'ਚ ਅੱਜ ਤੱਕ ਸੈਂਤੀ ਹਜ਼ਾਰ ਪੰਜ ਸੌ ਸੋਲਾਂ ਦੀ ਨਫਰੀ ਸੀ, ਜਿਨ੍ਹਾਂ 'ਚ ਤੀਹ ਹਜ਼ਾਰ ਸੱਤ ਸੌ ਨੌ ਵਿਚਾਰਾਧੀਨ ਬੰਦੀ ਨੇ।
ਹੂੰ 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 ਹੂੰ।
ਭਾਵ ਜੇਲ੍ਹਾਂ 'ਚ ਇਕਿਆਸੀ ਪੁਆਇੰਟ ਪਚਾਸੀ ਪ੍ਰਤੀਸ਼ਤ ਬੰਦੀ ਨੇ, ਤੇ ਇਹਦਾ ਮਤਲਬ ਅਠਾਰਾਂ ਪੁਆਇੰਟ ਪੰਦਰਾਂ ਪਰਸੈਂਟ ਇੱਥੇ ਮਤਲਬ ਕਿ ਦੂਸਰੇ ਕੈਦੀ ਨੇ, ਹਨਾ, ਜਿਹੜੇ ਸਹੀ ਮਾਇਨੇ 'ਚ ਕੈਦੀ ਨੇ।
ਜੀ ਜੀ। ਹੂੰ।
ਚਲੋ ਆਪਾਂ ਮੰਨ ਲਈਏ ਕਿ ਉਹ ਇਕਿਆਸੀ ਪਰਸੈਂਟ ਜੇ ਬੰਦੀ ਨੇ ਤਾਂ ਉੱਨੀ ਪਰਸੈਂਟ ਤੁਸੀਂ ਕੈਦੀ ਕਹਿ ਲਓ। ਸੋ ਆਹ ਸਥਿਤੀ ਖੜੀ ਹੈ, ਮਤਲਬ ਬੰਦੀ ਇੰਨੇ ਵੱਧ ਨੇ, ਕੈਦੀ ਕਿੰਨੇ ਘੱਟ ਨੇ, ਤੇ ਇਹਦਾ ਮਤਲਬ ਕਿੱਥੇ ਫੈਸਲੇ ਹੁੰਦੇ ਆ?
ਹਾਂਜੀ ਹਾਂਜੀ। ਹੂੰ।
ਹੁਣ ਇਹਦਾ ਇਹਦਾ ਦੂਆ ਸੱਚ ਜਿਹੜਾ ਨਿਕਲ ਕੇ ਆਇਆ ਸਾਹਮਣੇ, ਉਹ ਇਹ ਆਇਆ, ਇਹ ਚਰਨਜੀਤ ਭੁੱਲਰ ਨੇ ਫਿਰ ਇਹ ਅੰਕੜੇ ਨਸ਼ਰ ਕੀਤੇ।
ਨਹੀਂ।
ਉਹ ਕਹਿੰਦੇ ਵੀ ਤੇਰਾਂ ਹਜ਼ਾਰ ਅੱਠ ਸੌ ਛਿਆਹਠ ਤਸਕਰ ਤੁਸੀਂ ਫੜ ਲਏ ਤਿੰਨ ਮਹੀਨਿਆਂ 'ਚ, ਸਤਾਸੀ ਦਿਨਾਂ 'ਚ।
ਹੂੰ ਹੂੰ। ਜੀ ਜੀ।
ਇਹਦਾ ਮਤਲਬ ਸਤਾਸੀ ਦਿਨਾਂ ਦੇ ਹਿਸਾਬ ਨਾਲ ਹਰ ਰੋਜ਼ ਇੱਕ ਸੌ ਉਨਾਹਠ ਤਸਕਰ ਫੜ ਰਹੇ ਹੋ, ਤੇ ਜੇ ਹਰ ਰੋਜ਼ ਇੱਕ ਸੌ ਉਨਾਹਠ ਤਸਕਰ ਫੜ ਰਹੇ ਹੋ, ਉਹਨਾਂ ਚੋਂ ਕਿੰਨਿਆਂ ਨੂੰ ਸਜ਼ਾ ਹੋਈ,
ਹੂੰ।
ਕਿੰਨੇ ਬੰਦੀ ਕੈਦੀਆਂ 'ਚ ਬਦਲੇ?
ਜੀ।
ਸਵਾਲ ਤਾਂ ਇਹ ਆ। ਹੁਣ ਇਹਦਾ ਅੰਕੜਾ ਸਮਝੋ। ਕਹਿੰਦੇ ਜੀ ਜੇਲ੍ਹਾਂ 'ਚ ਬੰਦੀਆਂ ਦੀ ਕਰੀਬ ਇਕੱਤੀ ਹਜ਼ਾਰ ਦੀ ਨਫਰੀ ਸੀ, ਜੋ ਇਸ ਵੇਲੇ ਸੈਂਤੀ ਹਜ਼ਾਰ ਪੰਜ ਸੌ ਸੋਲਾਂ ਹੋ ਗਈ ਆ।
ਹੂੰ ਹੂੰ।
ਜੇ ਇਕੱਤੀ ਤੋਂ ਸੈਂਤੀ ਹਜ਼ਾਰ ਪੰਜ ਸੌ ਸੋਲਾਂ ਹੋ ਗਈ, ਦਾ ਮਤਲਬ ਛੇ ਹਜ਼ਾਰ ਵਧੇ।
ਹੂੰ।
ਫੜੇ ਤੁਸੀਂ ਤੇਰਾਂ ਹਜ਼ਾਰ ਅੱਠ ਸੌ ਛਿਆਹਠ, ਪਰ ਜੇਲ੍ਹ 'ਚ ਹੈਗੇ ਛੇ ਹਜ਼ਾਰ, ਸੱਤ ਹਜ਼ਾਰ ਕਿੱਥੇ ਨੇ
ਹੂੰ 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 ਹੂੰ। ਹੂੰ, ਸਹੀ ਆ।
ਜਨਾਬ? ਸੱਤ ਹਜ਼ਾਰ ਥਾਰ ਵਾਲੀ ਬੀਬੀ ਵਾਂਗ ਜ਼ਮਾਨਤ ਤੇ ਆ ਜਾਂਦੇ ਨੇ।
ਹੂੰ।
ਸੋ ਇਹ ਇਹ ਸਾਈਕਲ ਵਾਂਗ ਗੋਲ ਗੋਲ ਟਾਇਰ ਘੁੰਮ ਰਿਹਾ ਸਾਈਕਲ ਦਾ, ਚੱਕਾ ਘੁੰਮ ਰਿਹਾ ਹੈ ਭਾਈ, ਕਿ ਇੱਕ ਸੌ ਉਨਾਹਠ ਫੜ ਰਹੇ ਹੋ ਤਾਂ ਸੌ ਕੇ ਜ਼ਮਾਨਤ ਤੇ ਬਾਹਰ ਵੀ ਜਾ ਰਹੇ ਨੇ।
ਜਾ ਰਹੇ ਨੇ, ਸਹੀ ਹੈ।
ਸੋ ਇਹ ਉਸੇ ਤਰ੍ਹਾਂ ਚੱਲੀ ਜਾਂਦਾ ਕਿ ਆ ਗਏ ਚੱਲ ਗਏ, ਆ ਗਏ ਚੱਲ। ਹੁਣ ਜਿਹੜੇ ਆਏ ਸੀ ਜ਼ਮਾਨਤ ਕਰਾ ਕੇ ਚਲੇ ਗਏ, ਉਹਨਾਂ ਨੇ ਮੁੜ ਕੇ ਜਾ ਕੇ ਬਾਹਰ ਕੀ ਕੀਤਾ?
ਹੂੰ ਹੂੰ।
ਗੰਨੇ ਦੀ ਰੇਹੜੀ ਲਾ ਲਈ, ਉਹ ਗੰਨੇ ਦਾ ਰਸ ਕੱਢਣ ਲੱਗ ਪਏ, ਸਬਜ਼ੀ ਦੀ ਰੇਹੜੀ ਲਾ ਲਈ, ਖੇਤੀ ਕਰਨ ਲੱਗ ਪਏ, ਕੋਈ ਦੁਕਾਨ ਪਾ ਲਈ ਹੈ, ਕਿਤੇ ਕਿਤੇ ਕੰਮ ਕਾਰ ਕੋਈ ਕਿੱਤਾ ਸਿੱਖ ਲਿਆ।
ਹੂੰ। ਉਹੀ ਕੁਛ ਕਰਨਾ। ਹੂੰ। ਹੂੰ। ਹੂੰ।
ਜੇ ਉਹ ਮੁੜ ਕੇ ਇਸੇ ਧੰਦੇ 'ਚ ਜਾ ਰਹੇ ਨੇ, ਚਾਹੇ ਉਹ ਵੇਚਣ ਵਾਲਾ ਤੇ ਚਾਹੇ ਖਾਣ ਵਾਲਾ, ਉਹ 'ਚੋਂ ਬਾਹਰ ਕੱਢਣ ਲਈ ਕਿਹੜੀ ਯੋਜਨਾ ਤੁਹਾਡੇ ਕੋਲ?
ਹੂੰ, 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 ਹੂੰ। ਹੂੰ।
ਇਹ ਸਾਰਾ ਪੈਸਾ ਯੁੱਧ ਨਸ਼ਿਆਂ ਵਿਰੁੱਧ ਦਿਖਾਵੇ ਤੇ ਇਸ਼ਤਿਹਾਰਬਾਜ਼ੀ ਤੇ ਬੋਰਡਾਂ ਤੇ ਲਾ ਕੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾ ਕੇ ਤੁਸੀਂ ਕਹੋ ਕਿ ਅਸੀਂ ਪੰਜਾਬ ਨਸ਼ਾ ਮੁਕਤ ਕਰ ਲਿਆ, ਇਹ ਤਾਂ ਫਿਰ ਕੈਪਟਨ ਅਮਰਿੰਦਰ ਵਾਲਾ ਹੀ ਹੋਊਗਾ।
ਹੂੰ। ਹੂੰ।
ਤੁਸੀਂ ਵੀ ਅੜਤਾਲੀ ਹਜ਼ਾਰ ਦਾ ਰਿਕਾਰਡ ਤੋੜ ਕੇ ਕੱਲ੍ਹ ਨੂੰ ਕਹਿ ਦਿਓ ਕਿ ਉਹਨੇ ਅੜਤਾਲੀ ਹਜ਼ਾਰ ਅੰਦਰ ਦਿੱਤੇ ਸੀ, ਅਸੀਂ ਲੱਖ ਦਿੱਤਾ।
ਹੂੰ। ਹੂੰ।
ਪਰ ਉਹ ਲੱਖ ਬੈਠਾ ਕਿੱਥੇ ਆ ਤੇ ਉਹਦਾ ਅੜਤਾਲੀ ਹਜ਼ਾਰ ਬੈਠਾ ਕਿੱਥੇ ਆ? ਜੇ ਉਹ ਸੱਚਮੁੱਚ ਤਸਕਰ ਨੇ ਤਾਂ ਸਜ਼ਾ ਕਿੱਥੇ ਆ?
ਹੂੰ।
ਤੇ ਜੇ ਤੁਸੀਂ ਖਾਣ ਪੀਣ ਵਾਲਿਆਂ ਨੂੰ ਇਹ ਤਸਕਰ ਸਮਝਦੇ ਹੋ, ਫਿਰ ਤਾਂ ਭਾਈ ਜਿਵੇਂ ਉਹਨਾਂ ਦੇ ਟਾਈਮ 'ਚ ਮੁੱਕ ਗਿਆ ਉਵੇਂ ਤੁਹਾਡੇ ਟਾਈਮ 'ਚ ਮੁੱਕ ਜੂਗਾ।
ਹੂੰ।
ਚੇਨ ਤੋੜਨ ਦੀ ਕੋਈ ਕੋਸ਼ਿਸ਼ ਨਹੀਂ ਕਰਦੀ। ਚੇਨ ਤੋੜਨ ਲਈ ਤੁਹਾਨੂੰ ਆਪਣੇ ਰਾਜਨੀਤਿਕ ਐਮ ਐਲ ਏ ਤੱਕ ਵੀ ਜਾਣਾ ਪੈਣਾ, ਸਾਬਕਾ ਪਹੁੰਚ ਵਾਲੇ ਲੀਡਰਾਂ ਤੱਕ ਵੀ ਜਾਣਾ ਪੈਣਾ, ਤੁਹਾਨੂੰ ਪ੍ਰਸ਼ਾਸਨਿਕ ਵੱਡੀਆਂ ਧਿਰਾਂ ਤੱਕ ਵੀ ਹੱਥ ਪਾਉਣਾ ਪੈਣਾ,
ਹੂੰ। ਹੂੰ।
ਜਿਹੜੇ ਜੇਲ੍ਹਾਂ 'ਚ ਇੰਟਰਨੈਟ ਤੱਕ ਉਪਲਬਧ ਕਰਾ ਸਕਦੇ ਨੇ, ਹੈ ਨਾ, ਜਿਹੜੇ ਜੇਲ੍ਹਾਂ 'ਚ ਹਰ ਤਰ੍ਹਾਂ ਦਾ ਨਸ਼ਾ ਉਪਲਬਧ ਕਰਾ ਸਕਦੇ ਨੇ, ਉਹਨਾਂ ਲਈ ਬਾਹਰ ਨਸ਼ਾ ਉਪਲਬਧ ਕਰਾਉਣਾ ਕਿੰਨਾ ਕੁ ਔਖਾ ਬਾਈ, ਲੰਘਾਉਣਾ ਕਿੰਨਾ ਕੁ ਔਖਾ।
ਹੂੰ। ਜੀ, ਜੀ।
ਤੋ ਇਸ ਲਈ ਇਹ ਚੇਨ ਤਾਂ ਟੁੱਟੂਗੀ ਜਦੋਂ ਪ੍ਰਸ਼ਾਸਨਿਕ, ਰਾਜਨੀਤਿਕ ਤੇ ਸਪਲਾਇਰ ਇਹਨਾਂ ਦੀ ਚੇਨ ਤੋੜੋਗੇ।
ਹੂੰ।
ਖਾਣ ਵਾਲਿਆਂ ਨੂੰ ਅੰਦਰ ਦੇਈ ਜਾਓ ਤੇ ਬਾਹਰ ਆਈ ਜਾਣਗੇ, ਖਾਈ ਜਾਣਗੇ, ਤੇ ਪੰਜਾਬ ਦੇ ਖਜ਼ਾਨੇ ਨੂੰ ਤੁਸੀਂ ਖੋਰਾ ਲਾਈ ਜਾਓ, ਐਂ ਪੰਜਾਬ ਨਸ਼ਾ ਮੁਕਤ ਨਹੀਂ ਹੁੰਦਾ।
ਨਾ ਤਾਂ ਰੋਕਣ ਦੀ ਪਾਲਿਸੀ ਹੈ ਵੀ ਨਸ਼ਾ ਰੋਕਣਾ ਕਿਵੇਂ ਹੈ, ਨਾ ਨਾ ਜਿਹੜਾ ਬੰਦਾ ਫੜ ਲਿਆ ਉਹਨੂੰ ਰਿਹੈਬਿਲਿਟੇਸ਼ਨ ਜਾਂ ਉਹਨੂੰ ਮੁੜ ਵਸੇਬਾ ਉਹਦਾ ਕਿਵੇਂ ਕਰਨਾ। ਉਹ ਤਾਂ ਇੱਕ ਤਰੀਕੇ ਨਾਲ ਤੁਸੀਂ ਰੋਗੀਆਂ ਦੀ ਕੈਟਾਗਰੀ 'ਚ ਤੁਹਾਨੂੰ ਪਾਉਣਾ ਪਊਗਾ ਨਾ ਕਿ ਉਹ ਤਸਕਰੀ ਦਾ ਵੀ ਉਹਨੂੰ ਲਾਲਚ ਹੈ, ਬੇਵਸੀ ਹੈ, ਮਜਬੂਰੀ ਹੈ ਤੇ ਮੁੱਖ ਧਾਰਾ 'ਚੋਂ ਵਾਪਸੀ ਕਰਨੀ ਨਹੀਂ ਚਾਹੁੰਦਾ। ਜੇਲ੍ਹਾਂ ਤੁਹਾਡੀਆਂ ਵਿਗਾੜ ਘਰ ਬਣ ਚੁੱਕੀਆਂ ਨੇ ਸੁਧਾਰ ਘਰ ਦੀ ਥਾਂ ਤੇ। ਜਾਂਦਿਆਂ ਦੀ ਗੱਲ ਕਰੀਏ ਭਾਰਤ ਪਾਕਿਸਤਾਨ ਜੰਗ ਦੇ ਜਿਹੜੇ ਆਸਾਰ ਬਣ ਜਾ ਬਣਨ ਜਾ ਰਹੇ ਨੇ ਉਹਨਾਂ ਦੇ ਬਾਰੇ, ਅੱਜ ਕਹਿੰਦੇ ਮੌਕ ਡਰਿਲ ਹੈ ਜੀ।
ਪ੍ਰਵੀਨ ਜੀ, ਮੌਕ ਡਰਿਲ ਦਾ ਮਤਲਬ ਹੁੰਦਾ ਹੈ ਕਿ ਯੁੱਧ ਤੋਂ ਬਚਣ ਦੇ ਫਾਰਮੂਲੇ।
ਹੂੰ ਹੂੰ।
ਜੇ ਹਮਲਾ ਹੋ ਜਾਵੇ ਤਾਂ ਉਹ 'ਚੋਂ ਕਿਵੇਂ ਆਪਣਾ ਬਚਾਅ ਕਰਨਾ, ਕਿਵੇਂ ਨਾਲਦਿਆਂ ਦਾ ਬਚਾਅ ਕਰਨਾ, ਉਹਦੀ ਪ੍ਰੈਕਟਿਸ।
ਹੂੰ ਹੂੰ। ਹੂੰ।
ਤੇ ਪ੍ਰੈਕਟਿਸ ਦੀ ਲੋੜ ਕੀ ਇਸ ਲਈ ਹੈ, ਇਹਦਾ ਤੋਂ ਯੁੱਧ ਦੁਬਾਰਾ ਲੱਗਣ ਜਾ ਰਿਹਾ, ਕਿ ਜੰਗ ਮੁੜ ਹੋਣ ਜਾ ਰਹੀ ਹੈ?
ਹੂੰ। ਹੂੰ।
ਜੇਕਰ ਇਸ ਪਹਿਲੂ ਤੇ ਜਾਣਾ ਤਾਂ ਇਹ ਸਵਾਲ ਇੱਥੋਂ ਆਉਂਦਾ ਕਿ ਕੀ ਇਹ ਪਾਕਿਸਤਾਨ ਦੇ ਨਾਲ ਮੁੜ ਕੇ ਭਾਰਤ ਕੋਈ ਵੱਡੀ ਕਾਰਵਾਈ ਪਾਉਣਾ ਚਾਹੁੰਦਾ?
ਜੀ।
ਕੀ ਕਿਸੇ ਵੱਡੇ ਅੱਤਵਾਦੀ ਟਿਕਾਣਿਆਂ ਤੇ ਹਮਲਾ ਹੋਏਗਾ?
ਹੂੰ, ਹੂੰ, ਹੂੰ।
ਕਿਉਂਕਿ ਮਿਸ਼ਨ ਸੰਦੂਰ ਕਾਗਜ਼ੀ ਪੱਤਰੀ ਕਾਮਯਾਬ ਦਿਖਾ ਲਿਆ, ਰੈਲੀਆਂ 'ਚ ਬਿਆਨੀਆਂ ਦਿਖਾ ਲਿਆ, ਪਰ ਲੋਕਾਂ ਦੇ ਮਨਾਂ 'ਚ ਨਹੀਂ ਕਾਮਯਾਬ ਹੋਇਆ।
ਦਿਖਾ ਲਿਆ। ਹੂੰ।
ਉਹ ਮੋਦੀ ਸਾਹਿਬ ਦੀਆਂ ਰਗਾਂ 'ਚ ਤਾਂ ਲਹੂ ਦੀ ਥਾਂ ਦੌੜਨ ਲੱਗਿਆ, ਪਰ ਲੋਕਾਂ ਦੇ ਤਿਲਕ ਨਹੀਂ ਕਰ ਸਕਿਆ ਉਹ ਸੰਧੂਰ ਕਿ ਹਾਂ ਬਈ।
ਹੂੰ। ਜੀ।
ਇਸ ਲਈ ਉਹ ਜਿਹੜੇ ਸਵਾਲ ਉੱਠੇ ਕਿ ਜਨਾਬ ਜਿਨ੍ਹਾਂ ਨੇ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਸਾਡੇ ਲੋਕਾਂ ਦੀ ਜਾਨ ਲਈ ਸੀ, ਉਹ ਆਏ ਕਿੱਥੋਂ ਸੀ ਤੇ ਕਿੱਥੇ ਚਲੇ ਗਏ, ਅਜੇ ਤੱਕ ਇਹਦਾ ਜਵਾਬ ਦੇ ਦਿਓ, ਜਾਂ ਇਹੀ ਦੱਸ ਦਿਓ ਕਿ ਫਿਰ ਜਦੋਂ ਨੌ ਟਿਕਾਣੇ ਖਤਮ ਕੀਤੇ ਉਹਨਾਂ ਚੋਂ ਖਤਮ ਹੋਏ ਜਾਂ ਨਹੀਂ ਹੋਏ, ਹੈਂ, ਜਾਂ ਫਿਰ ਅਸੀਂ ਕਿੰਨਾ ਕੁ ਆਪਣਾ ਨੁਕਸਾਨ ਕਰਾ ਬੈਠੇ ਹਾਂ ਉਹਦਾ ਹਿਸਾਬ ਦੇ ਦਿਓ।
ਹੂੰ, ਹੂੰ, ਹੂੰ। ਹੂੰ, ਹੂੰ, ਹੂੰ। ਹੂੰ। ਜੀ। ਹੂੰ।
ਇਹ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਤੁਸੀਂ ਸੰਸਦ 'ਚ ਵੀ ਨਹੀਂ ਆ ਰਹੇ, ਤੁਸੀਂ ਸਰਬ ਦਲ ਦੀ ਬੈਠਕ 'ਚ ਵੀ ਨਹੀਂ ਆ ਰਹੇ, ਪਰ ਵਫਦ ਵਿਦੇਸ਼ਾਂ ਨੂੰ ਜਾ ਰਹੇ ਨੇ।
ਜੀ। ਹੂੰ।
ਤੇ ਪ੍ਰਵੀਨ ਜੀ, ਉਹ ਵਿਦੇਸ਼ਾਂ ਨੂੰ ਜਿਹੜੇ ਵਫਦ ਗਏ ਉਹਨਾਂ ਦੀ ਵੀ ਅੰਤਰਰਾਸ਼ਟਰੀ ਮੀਡੀਆ 'ਚ ਕੋਈ ਖਾਸ ਚਰਚਾ ਨਹੀਂ ਹੋ ਰਹੀ, ਉਹਨਾਂ ਨੂੰ ਵੀ ਕੋਈ ਉਵੇਂ ਸਪੇਸ ਨਹੀਂ ਮਿਲ ਰਹੀ।
ਹੂੰ।
ਸੋ ਇਸ ਲਈ ਜਿਹੜਾ ਨੈਰੇਟਿਵ ਸਿਰਜਣਾ ਚਾਹੁੰਦੇ ਸੀ ਸ਼ਾਇਦ ਉਹ ਸਿਰਜਿਆ ਨਹੀਂ ਗਿਆ।
ਜੀ।
ਹੁਣ
ਹੂੰ।
ਫੌਜੀ ਕਾਰਵਾਈ ਦੀ ਕ੍ਰੈਡਿਟ ਲੈਣ ਦੀ ਜਿਹੜੀ ਦੌੜ ਹੈ, ਇਹ ਪਹਿਲਾ ਵਰਤਾਰਾ ਨਹੀਂ ਹੈ, ਇਹ ਨਵਾਂ ਵਰਤਾਰਾ ਨਹੀਂ ਹੈ, ਪੁਰਾਣਾ ਵਰਤਾਰਾ ਤੁਰਿਆ ਆਉਂਦਾ।
ਹੂੰ, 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 ਹੂੰ।
ਸਿਆਸਤਦਾਨ ਉਹਨਾਂ ਦਾ ਲਾਹਾ ਲੈਣਾ ਚਾਹੁੰਦੇ ਨੇ।
ਹੂੰ।
ਜਦੋਂ ਫੌਜੀ ਜਵਾਨਾਂ ਦਾ ਟਰੱਕ ਉੜਿਆ ਸੀ ਨਾ, ਤਦ ਵੀ ਅੱਜ ਤੱਕ ਉਹ ਹਿਸਾਬ ਨਹੀਂ ਪਤਾ ਲੱਗਿਆ ਕਿ ਇੰਨੀ ਵੱਡੀ ਗਿਣਤੀ 'ਚ ਆਰਡੀਐਕਸ ਆਇਆ ਕਿੱਥੋਂ, ਕੀ ਹੋਇਆ।
ਆਇਆ ਕਿਵੇਂ? ਸਹੀ ਹੈ।
ਪਰ ਉਹਨਾਂ ਦੀਆਂ ਤਸਵੀਰਾਂ ਇਹਨਾਂ ਦੀ ਰਾਜਨੀਤਿਕ ਰੈਲੀਆਂ ਦੇ ਪਿਛਲੇ ਫਲੈਕਸਾਂ ਤੇ ਜ਼ਰੂਰ ਲੱਗੀਆਂ ਸੀ ਜਵਾਨਾਂ ਦੀਆਂ।
ਹੂੰ। ਹੂੰ।
ਤੇ ਹੁਣ ਫੇਰ ਮਿਸ਼ਨ ਸੰਧੂਰ ਵਾਲੇ ਬੋਰਡ ਲੱਗ ਰਹੇ ਨੇ ਤੇ ਹਰ ਰੈਲੀ 'ਚ ਬਿਆਨ ਕਰਦੇ ਨੇ ਕਿ ਮੇਰੀਆਂ ਰਗਾਂ 'ਚ ਤਾਂ ਹੁਣ ਸੰਧੂਰ ਏ ਵਗਦਾ ਹੈ, ਹੈਨਾ।
ਹੂੰ। ਹੂੰ।
ਉਹ ਸਭ ਤੋਂ ਬਾਅਦ ਹੁਣ ਭਾਜਪਾ ਇੱਕ ਹੋਰ ਫਾਰਮੂਲੇ ਤੇ ਕੰਮ ਕਰਨ ਜਾ ਰਹੀ ਆ। ਆਉਂਦੇ ਦਿਨਾਂ 'ਚ ਘਰੋਂ ਘਰੀ ਜਾਣਗੇ ਇਹਨਾਂ ਦੇ ਵਰਕਰ ਤੇ ਹਰ ਘਰ 'ਚ ਸੰਧੂਰ ਦੀਆਂ ਡੱਬੀਆਂ ਦੇ ਕੇ ਆਉਣਗੇ,
ਅੱਛਾ। ਹੂੰ, ਜੀ।
ਤਾਂ ਕਿ ਜੀ ਅਸੀਂ ਦੱਸ ਸਕੀਏ ਕਾਮਯਾਬ, ਪਰ ਸੰਸਦ 'ਚ ਜਵਾਬ ਨਹੀਂ ਦੇਵਾਂਗੇ।
ਹੂੰ।
ਸੋ ਇਸ ਲਈ ਇਸ ਹਵਾਲੇ ਨਾਲ ਵੀ ਇਹ ਸਵਾਲ ਤੁਰ ਰਿਹਾ ਕਿ ਕਿਤੇ ਇਹ ਤਾਂ ਨਹੀਂਗਾ ਕਿ ਜਿਹੜਾ ਲੋਕਾਂ ਦੇ ਮਨਾਂ ਨੂੰ ਅਜੇ ਯਕੀਨ ਨਹੀਂ, ਉਹ ਯਕੀਨ ਦਿਵਾਉਣ ਦੇ ਲਈ ਕੋਈ ਫੇਰ ਐਕਸ਼ਨ ਕਰਨਾ ਹੋਵੇ।
ਆਲ ਪਾਰਟੀ ਮੀਟਿੰਗ 'ਚ। ਹੂੰ।
ਜਾਂ ਪਿਛਲੀ ਜਦੋਂ ਸਰਜੀਕਲ ਸਟ੍ਰਾਈਕ ਹੋਈ ਸੀ ਉਸ ਸਮੇਂ ਮੌਕ ਡਰਿਲ ਦੀ ਪ੍ਰਕਿਰਿਆ ਅਪਣਾਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਗਈ ਸੀ, ਕਿ ਫੇਰ ਅੱਜ ਕੱਲ੍ਹ 'ਚ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਹੂੰ, ਹੂੰ। ਹੂੰ।
ਅੱਜ ਮੌਕ ਡਰਿਲ ਵਾਲੇ ਦਿਨ ਕਾਰਵਾਈ ਕੀਤੀ ਜਾਏ, ਜਿਵੇਂ ਏਅਰ ਸਟ੍ਰਾਈਕ ਹੋਈ ਆ ਆ ਪਹਿਲਗਾਮ ਵਾਲੇ ਮਾਮਲੇ 'ਚ, ਕੀ ਉਵੇਂ ਕੁਝ ਹੋ ਸਕਦਾ?
ਹੂੰ। ਹੂੰ, ਹੂੰ। ਹੂੰ, ਹੂੰ।
ਤੋ ਇਹ ਜਿੱਥੇ ਸਵਾਲ ਖੜੇ ਨੇ ਉੱਥੇ ਇਹ ਵੀ ਸਵਾਲ ਨੇ ਕਿ ਕੀ ਭਾਰਤੀ ਏਜੰਸੀਆਂ ਕੋਲ ਕੋਈ ਨਵੀਂ ਇਨਪੁਟ ਤਾਂ ਨਹੀਂ ਹੈਗੀ ਕਿ ਇਸ ਵਾਰ ਸ਼ਰਾਰਤ ਉਧਰੋਂ ਹੋਣੀ ਹੋਵੇ, ਉਹ ਕੋਈ ਹਰਕਤ ਕਰਨਾ ਚਾਹੁੰਦਾ ਹੋਵੇ ਗੁਆਂਢੀ ਮੁਲਕ, ਉਹਦੀ ਪਿੱਠ ਤੇ ਜਿਵੇਂ ਚੀਨ ਖੜਾ ਹੈ, ਲੋਨ ਲੂਨ ਉਹਦਾ ਪਾਸ ਹੋ ਗਿਆ ਹੈ ਨਾ, ਉਸ ਪੱਖੋਂ ਕੋਈ ਉਹਦੇ ਪਰ।
ਹੂੰ, ਸਹੀ। ਜੀ, ਜੀ।
ਸੋ ਜਾਂ ਫਿਰ ਮਤਲਬ ਕਿ ਇਹ ਕਿਤੇ ਨਾ ਕਿਤੇ ਬਿਹਾਰ ਦੇ ਵਿੱਚ ਹੋਰ ਕੋਈ ਨਵਾਂ ਫਾਰਮੂਲਾ ਸ਼ਗੂਫਾ ਛੱਡਣ ਦੇ ਲਈ ਕੁਝ ਕਾਰਵਾਈ ਤਾਂ ਨਹੀਂ, ਜਾਂ ਸੱਚਮੁੱਚ ਤਣਾਅ ਵਾਲੀ ਸਥਿਤੀ ਆ ਕਿ ਜੰਗ ਦੀ ਲੋੜ ਹੈ, ਕਿਉਂਕਿ ਰੱਖਿਆ ਮੰਤਰਾਲੇ ਦੇ ਹਵਾਲੇ ਨਾਲ ਪਹਿਲਾਂ ਹੀ ਕਿਹਾ ਗਿਆ ਸੀ ਕਿ ਮਿਸ਼ਨ ਸੰਦੂਰ ਸੰਪੰਨ ਨਹੀਂ ਹੋਇਆ, ਅਜੇ ਜਾਰੀ ਹੈ।
ਹੂੰ। ਹੂੰ।
ਅਸੀਂ ਜੰਗਬੰਦੀ ਨਹੀਂ ਕੀਤੀ, ਗੋਲੀਬੰਦੀ ਕੀਤੀ ਹੈ।
ਗੋਲੀਬੰਦੀ ਕੀਤੀ, ਬਿਲਕੁਲ ਸਹੀ।
ਤੋ ਇਸ ਲਈ ਇਹ ਜੰਗਬੰਦੀ ਕਰਾਉਣੀ ਪਏਗੀ ਜਾਂ ਫਿਰ ਜੰਗ ਹੋਣੀ ਹੋਏਗੀ, ਇਹ ਸਵਾਲ ਇਸ ਲਈ ਖੜਾ ਕਿਉਂਕਿ ਅੱਜ ਜੀ ਪੰਜਾਬ ਸਣੇ ਚਾਰ ਸੂਬਿਆਂ 'ਚ ਮੌਕ ਡਰਿੱਲ ਹੈ ਤੇ ਮੌਕ ਡਰਿੱਲ ਦਾ ਸਮਾਂ ਅੱਜ ਸ਼ਾਮ ਦਾ ਤੇ ਜੇ ਸ਼ਾਮ ਦਾ ਫਿਰ ਇਹ ਵੀ ਹੈ ਕਿ ਕੀ ਨਾਲ ਹੀ ਬਲੈਕਆਊਟ ਵੀ ਹੋਊਗਾ।
ਹੂੰ। ਜੀ। ਹੂੰ।
ਗੁਜਰਾਤ ਦੇ ਵਿੱਚ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ ਦਾ, ਰਾਜਸਥਾਨ ਦੇ ਵਿੱਚ ਜਿਹੜਾ ਬਾਰਡਰ ਲੱਗਦਾ ਪਾਕਿਸਤਾਨ ਦਾ, ਜੰਮੂ ਕਸ਼ਮੀਰ 'ਚ ਬਾਰਡਰ ਲੱਗਦਾ ਪਾਕਿਸਤਾਨ ਦਾ ਤੇ ਪੰਜਾਬ 'ਚ।
ਠੀਕ ਹੈ।
ਸੋ ਉਧਰ ਐਲਓਸੀ ਤੇ ਇੱਧਰ ਸਰਹੱਦ, ਇਹਨਾਂ ਤਿੰਨਾਂ ਸੂਬਿਆਂ 'ਚ ਉਹਨਾਂ ਚਾਰਾਂ ਥਾਵਾਂ ਦੇ ਹਵਾਲੇ ਨਾਲ ਹੁਣ ਇਹ ਜਿਹੜਾ ਤੈਅ ਕੀਤਾ ਜਾ ਰਿਹਾ ਕਿ ਵੀ ਅੱਜ ਇਹਨਾਂ ਚਾਰਾਂ 'ਚ ਮੌਕ ਡਰਿੱਲ ਹੋਊਗੀ। ਰਾਜਸਥਾਨ ਤੇ ਗੁਜਰਾਤ 'ਚ ਤਾਂ ਫਿਰ ਵੀ ਬਹੁਤ ਖਾਲੀ ਥਾਵਾਂ ਪਈਆਂ, ਕੋਈ ਗੱਲ ਨਹੀਂ, ਕੋਈ ਐਡਾ ਬੜਾ ਅਸਰ ਰਸੂਖ ਨਹੀਂ ਹੋਣਾ, ਪਰ ਪੰਜਾਬ ਤੇ ਜੰਮੂ ਕਸ਼ਮੀਰ ਤਾਂ ਬਿਲਕੁਲ ਲਾਈਨ ਦੇ ਉੱਪਰ ਬੈਠੇ ਨੇ, ਬਾਰਡਰ ਤੇ ਬੈਠੇ ਨੇ।
ਹੂੰ, ਹੂੰ।
ਸੋ ਇਸ ਲਈ ਇਹ ਮੌਕ ਡਰਿੱਲ ਕੋਈ ਸੰਕੇਤ ਤਾਂ ਨਹੀਂ ਕਰ ਰਹੀ ਜੰਗ ਦੇ, ਇਹ ਆਵਾਮ ਦੇ ਸਵਾਲ ਨੇ ਜਿਹੜੇ ਆਪਾਂ ਦੋ ਚਾਰ ਹੋ ਰਹੇ ਹਾਂ ਉਹਦੇ ਨਾਲ।
ਜੀ, ਜੀ। ਜੀ ਬਿਲਕੁਲ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।